ਨੀਤੀ ਦੇ ਸਾਹਮਣੇ ਦੀ ਲੀਡਰਸ਼ਿਪ ਤੁਸੀਂ ਦੇਖ ਰਹੇ ਹੋ ਸਾਡੇ ਸੁਖਿੰਦਰ ਸਿੰਘ ਜੀ ਸਾਡੇ ਪ੍ਰਧਾਨ ਜ਼ਿਲ੍ਹਾ ਕਪੂਰਥਾਲੀ ਦੀਆਂ ਸ਼ਾਮ 9 ਵਜੇ ਦੀਆਂ ਬੈਠਕੀਆਂ ਨੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹੁਣ ਗੱਲ ਇਹ ਹੈਗੀ ਆ ਅੱਜ ਮੈਂ ਗੱਲ ਸਿਰਫ ਜਿਆਦਾ ਪਹਿਲਾਂ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਕਰਨਾ ਚਾਹੁੰਦਾ ਕਿਉਂਕਿ ਹੁਣ 75 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ ਤੇ 75 ਸਾਲ ਦੀ ਜਿਹੜੀ ਸਾਡੀ ਆਜ਼ਾਦੀ ਆ ਕਿ ਉਹ ਇਸ ਦੇਸ਼ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਚਿਹਰਿਆਂ ਤੇ ਰੌਣਕ ਲੈ ਕੇ ਆਈ ਕਿ ਨਹੀਂ ਆਈ ਅੱਜ ਮੈਂ ਗੱਲ ਉੱਥੋਂ ਸਟਾਰਟ ਕਰਦੀ ਹਾਂ ਔਰ ਉਹਦੇ ਵਿੱਚ ਸਭ ਨੂੰ ਸ਼ਾਮਿਲ ਕਰਨਾ ਜਿਹੜੀਆਂ ਮਗਰਲੀਆ ਸਰਕਾਰਾਂ ਉਹ ਵੀ ਗੁਨਾਹਗਾਰ ਹਨ ਤੇ ਜਿਹੜੀ ਹੋਣ ਵਾਲੀ ਆਈ ਹੈ ਜਿਨ੍ਹਾਂ ਨੇ ਕਿਹਾ ਕਿ ਅਸੀਂ ਇੱਕ ਸਿਸਟਮ ਬਦਲਣ ਵਾਸਤੇ ਆਏ ਆ ਉਹ ਵੀ ਗੁਨਾਹਗਾਰ ਹਨ ਜਿੱਦਣ ਆਪਣਾ ਜਿਹੜੇ ਤੁਹਾਡੇ ਪੁਰਾਣੇ ਬੰਦੇ ਜਿਹੜੇ ਥੋੜੀ ਜਿਹੀ ਵੱਡੇਰੀ ਉਮਰ ਦੇ ਇੱਥੇ ਬੈਠੇ ਹੋਣਗੇ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਵਿਦਿਆ ਮੰਤਰੀ ਰਹੇ ਨੇ ਪੰਜਾਬ ਦੇ ਉਹਨਾਂ ਨੇ ਮੈਨੂੰ ਉਹਨਾਂ ਨੇ ਮੈਨੂੰ ਕੁਝ ਕਿ ਰਾਜ ਦਾ ਸੰਸਕਾਰਾਂ ਵਿੱਚ ਦਿੱਤੀਆਂ ਕੁਝ ਜਾਣਕਾਰੀਆਂ ਦਿੱਤੀਆਂ ਉਸ ਘਰੇ ਉਹਦੀ ਸਾਈਟ ਉਹਦੇ ਵਿੱਚ ਕੀ ਸੀਗਾ ਕਿ ਅੱਜ ਮੈਂ ਹੁਣੇ ਆਪਣੇ ਸਰਪੰਚ ਵੀਰ ਨੂੰ ਪੁੱਛਦਾ ਸੀਗਾ ਕਿ ਸਰਪੰਚ ਸਾਹਿਬ ਕਿਹੜਾ ਪਿੰਡਾ ਤੁਹਾਡਾ ਸ਼ੇਰਪੁਰ ਦੇ ਅੱਜ ਸੋਨੇ ਦਾ ਭਾਅ ਕੀ ਹੈ ਦੱਸਿਓ ਜ਼ਰਾ ਮੈਨੂੰ 75000 ਰੁਪਏ ਪ੍ਰ ਤੋਲਾ ਮਿੱਕਾ ਜਾਂ ਤੋਲਾ ਜਿਹੜਾ ਦੁਨੀਆ ਭਰ ਦੇ ਵਿੱਚ ਮਹਿੰਗਾਈ ਦੀ ਦਰ ਜਦੋਂ ਕੈਲਕੂਲੇਟ ਹੁੰਦੀ ਨਾ ਜਦੋਂ ਉਹਦੀ ਗਿਣਤੀ ਕੀਤੀ ਜਾਂਦੀ ਹੈ ਉਹ ਗਿਣਤੀ ਕੀਤੀ ਜਾਂਦੀ ਹੈਗੀ ਆ ਸੋਨੇ ਦੇ ਭਾਅ ਦੇ ਨਾਲ ਸਾਰੀ ਦੁਨੀਆ ਦੀ ਆਰਥਿਕਤਾ ਘੁੰਮਦੀ ਹੈ 50 ਸਾਲ ਤੋਂ ਪਿੱਛੇ ਚਲ ਜਓ 50 ਸਾਲ ਤੋਂ ਪਿੱਛੇ ਕੀ ਸੀਗਾ ਕਿ ਸੋਨੇ ਦਾ ਭਾਅ ਜਿਹੜਾ ਸੀਗਾ ਉਹ ਪਿੱਛੇ ਚਲ ਜਓ 50 ਸਾਲ ਤੋਂ ਦੋ ਕੋਡੀਆਂ ਕਣਕਦੀਆਂ ਵੇਚਦੇ ਸੀ ਆਪਾਂ ਤੇ ਇੱਕ ਤੋਂ ਵੱਧ ਸੋਨਾ ਖਰੀਦ ਕਰ ਸਕਦੇ ਸੀ ਯਾਨੀ ਕਿ ਅਸੀਂ ਬੱਚਿਆਂ ਦੀ ਸ਼ਾਦੀ ਕਰਨੀ ਘਰਾਂ ਦੇ ਕੰਮਕਾਲ ਚਲਾਉਣੇ ਅਸੀਂ ਦੋ ਕੁਇੰਟਲ ਕਣਕ ਦੇ ਨਾਲ ਸਾਡਾ ਇੱਕ ਤੋਲਾ ਸੋਨਾ ਆ ਜਾਂਦਾ ਸੀ ਹੁਣ 70-75 ਸਾਲ ਤੋਂ ਬਾਅਦ ਤਾਂ ਸਾਰੀ ਦੁਨੀਆ ਨੇ ਬੜੀ ਤਰੱਕੀ ਕਰ ਲਈ ਐ ਜਿਹੜਾ ਦੁਕਾਨਦਾਰ ਸੀਗਾ ਉਹਦੀਆਂ 10 ਦੁਕਾਨਾਂ ਹੋ ਗਈਆਂ ਜਿਹੜਾ ਕੋਈ ਛੋਟਾ ਵਪਾਰੀ ਸੀਗਾ ਉਹਦੇ 10 ਵਪਾਰ ਹੋ ਗਏ ਜਿਹੜੇ ਕੋਈ ਇੱਕ ਇੰਡਸਟਰੀ ਸੀਗੀ ਕੋਈ ਕਾਰਖਾਨਾ ਸੀਗਾ ਉਹਦੇ 10 ਕਾਰਖਾਨੇ ਹੋ ਗਏ ਜਿਹੜੇ ਮੁਲਾਜ਼ਮ ਨੇ ਮੇਰੇ ਸਾਡੇ ਭਰਾ ਮੈਂ ਉਹਨਾਂ ਦੇ ਖਿਲਾਫ ਨਹੀਂ ਕਿਸੇ ਦੇ ਵੀ ਕਹਿਣਾ ਚਾਹੁੰਦਾ ਉਹਨਾਂ ਦੇ 7 ਪੇ ਕਮਿਸ਼ਨ ਬਿਠਾਏ ਇਸ ਸਰਕਾਰ ਨੇ ਦੇਸ਼ ਦੀਆਂ ਸਰਕਾਰਾਂ ਨੇ ਤੇ ਸੂਬਿਆਂ ਦੀਆਂ ਸਰਕਾਰਾਂ ਨੇ 7 ਵਾਰ ਸੋਚਿਆ ਕਿ ਮਹਿੰਗਾਈ ਵਧ ਰਹੀ ਆ ਅਸੀਂ ਜਿਹੜੇ ਜਿਹੜਾ এমপ্লয়েড ਤਪਕਾਵਾ ਜਿਹੜਾ ਜਿਹੜੇ ਮੁਲਾਜ਼ਮ ਨੇ ਇਹਨਾਂ ਦੇ ਬੱਚਿਆਂ ਨੂੰ ਪਾਲਣਾ ਉਹਨਾਂ ਦੇ ਮਾਪਿਓ ਦਾ ਇਲਾਜ ਕਰਾਉਣਾ ਉਹਨਾਂ ਦੇ ਬੱਚਾ ਦੇ ਪੜ੍ਹਾਈ ਦਾ ਖਰਚਾ ਮਹਿੰਗਾਈ ਦੇ ਨਾਲ ਉਹਨਾਂ ਦੀਆਂ ਤਨਖਾਹਾਂ ਵਾਤੀਆਂ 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 ਸੱਤ ਵਾਰ ਵਧਾਈਆਂ ਨੇ ਔਰ ਅੱਜ ਹਰ ਆਦਮੀ ਸਰਕਾਰੀ ਨੌਕਰੀ ਕਿਉਂ ਭੱਗਦਾ ਵਾ ਉਹਨੂੰ ਪਤਾ ਵਾ ਕਿ ਮੈਂ ਜੇ ਸਪਾਈ ਭਰਤੀ ਹੋ ਗਿਆ ਤੇ 50000 ਰੁਪਿਆ ਮਹੀਨਾ ਪੱਕਾ ਠਿੱਕਾ ਮੇਰੇ ਘਰ ਵਿੱਚ ਆਉਣ ਲੱਗ ਜਾਣਾ ਇਸ ਕਰਕੇ ਸਰਕਾਰੀ ਨੌਕਰੀ ਮਗਰ ਭੱਜਦੇ ਨੇ ਉਦੋਂ ਤਾਂ ਆਪਣੇ ਬਜ਼ੁਰਗ ਜਿਹੜੇ ਸੀ ਪਹਿਲਾਂ ਉਹ ਅੱਜ ਤੋਂ 100 ਸਾਲ ਪਿੱਛੇ ਚਲ ਜੋ ਉੱਤਮ ਖੇਤੀ ਮੱਧ ਵਪਾਰ ਨਿਖਿਤ ਨੌਕਰੀ ਕਿਉਂਕਿ ਨੌਕਰੀ ਕੀ ਹੁੰਦੀ ਹੈ ਕਿ 24 ਘੰਟੇ ਸਲੂਟ ਮਾਰਦੇ ਰਹੋ ਖੁਸ਼ਾਮਦ ਕਰਦੇ ਰਹੋ ਤੁਹਾਡੀ ਜ਼ਮੀਰ ਮਰ ਜਾਂਦੀ ਨੌਕਰੀ ਨਾਲ ਪਰ ਨੌਕਰੀ ਨੰਬਰ 1 ਤੇ ਆ ਗਈ ਕਿਉਂਕਿ ਕਿਸੇ ਨੇ ਆਰਥਿਕਤਾ ਦੇਖੀ ਨਹੀਂ ਕਿ ਔਰ ਔਰ ਭਾਰਤ ਦੇਸ਼ ਹੁਣ ਤਾਂ ਤੁਹਾਡੇ ਸ਼ਹਿਰਾਵਲ ਨੂੰ ਚਲੇ ਗਏ ਆਪਾਂ ਨਹੀਂ ਤਾਂ 70% 75% ਪਿੰਡਾਂ ਜਿਹੜੇ ਨਾਲ ਆ ਦੇਸ਼ ਸਿਕਾ ਇਸ ਸਰਕਾਰਾਂ ਜਿੰਨੀਆਂ ਵੀ ਬਣੀਆਂ ਪੁਰਾਣੀਆਂ ਹੁਣ ਵੀ ਆ ਮੋਦੀ ਸਾਹਿਬ ਦੀ ਬਣੀਆਂ ਪਿਛਲੇ 10 ਸਾਲ ਤੋਂ ਕਿਸੇ ਨੇ ਇਹ ਧਿਆਨ ਹੀ ਨਹੀਂ ਕੀਤਾ ਹੁਣ ਮਹਿੰਗਾਈ ਦੇ ਹਿਸਾਬ ਨਾਲ ਕੈਲਕੂਲੇਟ ਕਰੋਗੇ ਤੇ ਮੈਨੂੰ ਲੱਗਦਾ 35 ਕੁਇੰਟਲ ਕੜਕ ਵੇਚਾਂਗੇ ਤਾਂ ਦੋ ਦੋਲੇ ਸੋਨਾ ਆਊਗਾ ਕਿੱਥੇ ਚਲੇਗੀ ਗੱਲ ਆਪਣੀ ਪਹੁੰਚ ਤੋਂ ਬਾਹਰ ਹੋ ਗਈ ਆ ਆ ਤੁਸੀਂ ਜਿੰਨੇ ਬੈਠੇ ਮੈਨੂੰ ਪੁੱਛਣ ਦੀ ਲੋੜ ਨਹੀਂ ਜੀ 90% ਤੁਸੀਂ ਕਰਜ਼ੇ ਹੀ ਹੋ ਮੈਂ ਮੈਂ ਖੁਦ ਕਰਜ਼ੇ ਹੀ ਹਾਂ ਮੈਂ ਕਿਉਂਕਿ ਜਦੋਂ ਅਸੀਂ ਸਮਾਜ ਵਿੱਚ ਨਾ ਅਸੀਂ ਸਾਰੇ ਆਪਣੇ ਰੁਤਬੇ ਦੇ ਹਿਸਾਬ ਦੇ ਨਾਲ ਅਸੀਂ ਖਰਚਾ ਵੀ ਕਰਨਾ ਪੈਂਦਾ ਤੁਸੀਂ ਸ਼ਾਦੀ ਕਰੋਗੇ ਤਾਂ ਅਗਰ ਲੜਕੀ ਤੋੜਨੀ ਆ ਤਾਂ ਤੁਹਾਨੂੰ ਪਤਾ ਵਾ ਕਿ ਇੰਨੇ ਮੇਰੇ ਰੁਤਬੇ ਦੇ ਹਿਸਾਬ ਨਾਲ ਮੈਨੂੰ ਇੰਨੇ ਪੈਸੇ ਖਰਚਨੇ ਪੈਣੇ ਆ ਆਪਣੇ ਬੱਚਿਆਂ ਨੂੰ ਪੜਾਉਣ ਨੂੰ ਦਿਲ ਕਰਦਾ ਸੀ ਕਈ ਲੋਕੀ ਕਹਿੰਦੇ ਨੇ ਜੀ ਕਿਸਾਨਾਂ ਨੇ ਤਾਂ ਜੀ ਖੇਤ ਮਜ਼ਦੂਰਾਂ ਨੇ ਤਾਂ ਜੀ ਕਰਜ਼ਾ ਚੱਕ ਲਿਆ ਤੇ ਉਹ ਲਾਉਂਦੇ ਨੇ ડીਜੀਆਂ ਤੇ ਜੀ ਟਰੈਕਟਰਾਂ ਤੇ ਲਾਉਂਦੇ ਨੇ ਕੀ ਗੱਲ ਉਹਨਾਂ ਦਾ ਦਿਲ ਨਹੀਂ ਕਰਦਾ ਉਹ ਉਹਦਾ ਦਿਲ ਨਹੀਂ ਕਰਦਾ ਕਿ ਮੇਰੇ ਘਰ ਵੀ ਏਸੀ ਲੱਗਾ ਹੋਵੇ ਜਾਂ ਮੇਰਾ ਨਿਆਣਾ ਵੀ ਚੰਗੇ ਸਕੂਲ ਚ ਪੜੇ ਜਾਂ ਮੇਰੀ ਲੜਕੀ ਦੀ ਸ਼ਾਦੀ ਵੀ ਚੰਗੇ ਘਰ ਵਿੱਚ ਹੋ ਜਾ ਉਹਦਾ ਵੀ ਤਾਂ ਦਿਲ ਕਰਦਾ ਨਾ ਤਾਂ ਇਹਦਾ ਮਤਲਬ ਹੈ ਕਿ ਬਾਕੀ ਸਾਰੇ ਵਰਗਾਂ ਨੂੰ ਸੰਭਾਲਿਆ ਦੇਸ਼ ਸਰਕਾਰਾਂ ਨੇ ਲੇਕਿਨ ਕਿਸਾਨ ਤੇ ਖੇਤ ਮਜ਼ਦੂਰ ਨੂੰ ਥੱਲੇ ਆ ਗਿਆ ਅੱਜ ਮੋٹے ਤੌਰ ਤੇ ਕਹਿਣਾ ਮੇਰੇ ਖਿਆਲ ਹੁਣ ਤਾਂ ਜ਼ਿਆਦਾ ਵੱਧ ਗਿਆ ਹੋਣਾ ਲੇਕਿਨ ਕਹਿੰਦੇ ਨੇ ਕਿ 1 ਲੱਖ ਕਰੋੜ ਰੁਪਏ ਦਾ ਕਰਜ਼ਾ ਕਿਸਾਨਾਂ ਤੇ ਤੇ ਖੇਤ ਮਜ਼ਦੂਰਾਂ ਦੇ ਪੰਜਾਬ ਦੇ ਵਿੱਚ ਜਿਹੜਾ ਬੈਂਕਾਂ ਦਾ ਵਾ ਤੇ ਜਿਹੜਾ ਸੁਸਾਇਟੀਆਂ ਦਾ ਤੇ ਜਿਹੜਾ ਸਹੂਕਾਰਾਂ ਦਾ ਵਾ ਕਿਸੇ ਨੇ ਨਹੀਂ ਸੋਚਿਆ ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ 10 ਸਾਲ ਵਿੱਚ 15 ਲੱਖ ਕਰੋੜ ਰੁਪਏ ਮਾਫ ਕੀਤਾ ਵਾ ਕਾਰਪੋਰੇਟ ਘਰਾਣਿਆਂ ਦਾ ਵਪਾਰੀਆਂ ਦਾ ਤੱਕ ਦੁਆਰ ਲੋਕਾਂ ਦਾ ਜਿਹਨੇ ਪਡਾਨੀ ਹਰ ਕੇ ਅੰਬਾਨੀ ਹਰ ਕੇ ਟਾਟੇ ਹਰ ਕੇ ਮਹਿੰਦਰਲੇ ਹਟ ਕੇ ਮਹਿੰਦਰੇ ਹਰ ਕੇ ਥੱਲੇ ਨੂੰ ਆ ਕੇ ਆਪਣੇ ਪੰਜਾਬ ਵਰਗੇ ਸਾਰੇ ਉਹਨਾਂ ਦੇ 15 ਲੱਖ ਕਰੋੜ ਰੁਪਏ ਜਿਹੜਾ ਮਾਫ ਹੋਇਆ ਉਹ ਥੋੜੇ ਜੇ ਸੈਂਕੜਿਆਂ ਜਾਂ ਤੱਕ ਘਰਾਂ ਦਾ ਵਾ ਉਹ ਤਾਂ ਮਾਫ ਕਰ ਦਿੱਤਾ ਲੇਕਿਨ ਜਿਹੜਾ ਕਰੋੜਾਂ ਘਰਾਂ ਦਾ ਕਰਜ਼ਾ ਵਾ ਸਾਰੇ ਦੇਸ਼ ਦਾ ਭਾਰਤ ਦਾ 2021 ਦੀ ਦੀ ਸਾਡੇ ਕੋਲ ਸਿਰਫ ਫਿੱਗਰ ਆ ਮੁੜ ਕੇ ਨਹੀਂ ਦਿੰਦੀ ਸਰਕਾਰ ਨੇ 17 ਲੱਖ ਕਰੋੜ ਰੁਪਇਆ ਕਰਜ਼ਾ ਭਾਰਤ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਉਹਨਾਂ ਦਾ ਇੱਕ ਦੁੱੱਕੀ maaf ਨਹੀਂ ਦੁੱੱਕੀ ਜਦੋਂ ਕਰਨਗੇ ਵੀ ਕਿਤੇ ਤੇ ਉਹ ਕੀ ਕਹਿੰਦੇ ਹੁੰਦੇ ਮੰਗੜ ਪਾ ਕੇ ਕੋਈ ਇਦਾਂ ਦੀ ਸ਼ਰਤ ਰੱਖ ਦੇਣ ਕਿ ਕੋਈ ਘਰ ਦੇ ਵਿੱਚ ਕੋਈ ਫਾਇਦਾ ਨਹੀਂ ਤੁਹਾਨੂੰ ਹੋਵੇਗਾ ਇਹਦਾ ਮਤਲਬ ਕੀ ਹੋਇਆ ਕਿ ਆਪਾਂ ਨੂੰ ਐਵੇਂ ਹੀ ਸਮਝਦੇ ਨੇ ਵੀ ਇਹਨਾਂ ਦਾ ਕੀ ਹੈਗਾ ਇਹਨਾਂ ਨੇ ਤਾਂ ਵੋਟਾਂ ਪਾਉਣੀਆਂ ਹੀ ਆ ਔਰ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਦੇਸ਼ ਦੀ ਪਾਰਲੀਮੈਂਟ ਹੈ 575 545 MP ਚੋਂ ਕਿ ਜਾਣਦੇ ਨੇ 545 545 ਚੋਂ ਘੱਟੋ ਘੱਟ 60 70% ਕਿਸਾਨਾਂ ਦੇ ਮੁੰਡੇ ਜਾਂਦੇ ਨੇ ਜੱਤਾ ਜ਼ਿਮੀਂਦਾਰਾਂ ਦੇ ਤੇ ਕਿਸਾਨ ਮਜ਼ਦੂਰਾਂ ਦੇ ਕਿਉਂਕਿ 25% ਤਾਂ ਰੱਖਵਾ ਕਰਨੇ ਆ ਉਹ ਤਾਂ ਜਿਆਦਾ ਪਿੰਡਾਂ ਚੋਂ ਜਿਹੜਾ ਉੱਠ ਕੇ ਜਾਣਾ ਉਹ ਤਾਂ ਜਿਮੀਦਾਰ ਤੇ ਨਾਲ ਕਿਸਾਨ ਖੇਤ ਮਜ਼ਦੂਰ ਹੀ ਜਾਣਾ ਵਾ ਯਾਰ ਉਹ ਗੱਲ ਹੀ ਕੋਈ ਨਹੀਂ ਉੱਥੇ ਜਾ ਕੇ ਕੀਤੀ ਕਿਸੇ ਨੇ ਕਿ ਅਸੀਂ ਵੀ ਭੁੱਖਾ ਮਰ ਗਏ ਆ ਸਾਡੇ ਤੇ ਵੀ ਕਰਜ਼ਾ ਚੜ ਗਿਆ ਕਿਸੇ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਮੇਰੇ ਹਿਸਾਬ ਦੇ ਨਾਲ ਜੋ ਮੈਂ ਜਿੰਨਾ ਦੇਖਿਆ ਇਸ ਦੇਸ਼ ਦੀ ਪਾਰਲੀਮੈਂਟ ਵਿੱਚ 250 ਬੰਦਾ ਰਾਜ ਸਭਾ ਚ ਬੰਦਾ ਹੋਵਾ 750 800 ਐਮਪੀ ਆ ਮੈਂ ਕਦੀ ਕਿਸੇ ਐਮਪੀ ਨੂੰ ਇਹ ਗੱਲ ਸਮਝਾਉਦੇ ਨਹੀਂ ਦੇਖਿਆ ਕਿ ਦੇਸ਼ ਦਾ ਕਿਸਾਨ ਤੇ ਖੇਤ ਮਜ਼ਦੂਰ ਜਿਹੜਾ ਵਾ ਉਹ ਮਰ ਰਿਹਾ ਵਾ ਉਹ ਆਤਮ ਹੱਤਿਆ ਕਰ ਰਿਹਾ ਵਾ ਤੁਹਾਡੇ ਮਾਲਵੇ ਦੀ ਧਰਤੀ ਤੇ ਇੱਥੇ ਆਪਣੇ ਮਾਨਸਾ ਸੰਗਰੂਰ ਬਠਿੰਡਾ ਮੈਂ ਜਿਹੜਾ ਲੀਡਰ ਆ ਆਪੋਜੀਸ਼ਨ ਸੀਗਾ ਮੈਂ ਕਈਆਂ ਘਰਾਂ ਦੇ ਵਿੱਚ ਜਾ ਕੇ ਐਨ ਆਰ ਆਈਆਂ ਨੂੰ ਮਿੰਟ ਕੱਟ ਕੇ ਉਹਨਾਂ ਦੇ ਘਰਾਂ ਵਿੱਚ ਪੈਸੇ ਦਿੱਤੇ ਇੱਕ ਇੱਕ ਘਰ ਵਿੱਚ ਦੋ ਦੋ ਬੰਦੇ ਮਰੇ ਹੋਏ ਨੇ ਆਤਮ ਹੱਤਿਆ ਕਰਕੇ ਬੱਚੇ ਮਰ ਗਏ ਨੇ ਨਸ਼ੇ 'ਚ ਫਸ ਗਏ ਨੇ ਕਿਉਂਕਿ ਇਹਨਾਂ ਨੂੰ ਅਣਗੋਲਿਆ ਕੀਤਾ ਕਿਸੇ ਨੇ ਉਹ ਕਹਿੰਦੇ ਕੋਈ ਗੱਲ ਨਹੀਂ ਕੀਤੀ ਇਸ ਲਈ ਮੈਂ ਇਹ ਨਹੀਂ ਕਹਿਣ ਆਇਆ ਕਿ ਮੈਂ ਤੁਸੀਂ ਮੈਨੂੰ ਐਮਪੀ ਬਣਾ ਦੋਗੇ ਤੇ ਮੈਂ ਪਾਰਲੀਮੈਂਟ ਪਲਟ ਦਊਗਾ ਨਹੀਂ ਪਰ ਮੈਂ ਆਪਣੀ ਗੱਲ ਹਜ਼ੂਰ ਕਹਾਂਗਾ ਗੱਲ ਕਹਿਣੋਂ ਨਹੀਂ ਹਟੂਗਾ ਇਹ ਮੇਰੀ ਤੁਹਾਡੇ ਨਾਲ ਕਮਿਟਮੈਂਟ ਹੈ ਜੇ ਮੇਰੇ ਕੋ ਬਿਹਤਰ ਕੋਈ ਗੱਲ ਕਰ ਸਕਦਾ ਪਾਰਲੀਮੈਂਟ ਤੇ ਵੋਟਾਂ ਉਹਨਾਂ ਨੂੰ ਪਾਉਣੀਆਂ ਚਾਹੀਦੀਆਂ ਤੁਹਾਨੂੰ ਸਾਰਿਆਂ ਨੂੰ ਤੇ ਜੇ ਨਹੀਂ ਕਰਦੇ ਉੱਥੇ ਜਾ ਕੇ ਗੱਲ ਉੱਥੇ ਫਿਰ ਜਾ ਕੇ ਐਮਪੀ ਬਣ ਕੇ ਉਹਨੂੰ ਅੰਗਰੇਜ਼ੀ 'ਚ ਕਹਿੰਦੇ ਲੌਬੀਜ਼ ਉਥੇ ਕੀ ਕਰਦੇ ਨੇ ਕਿ ਜਿਹੜੀਆਂ ਵੱਡੀਆਂ ਕਾਰਪੋਰੇਟ ਘਰਾਣੇ ਕੰਪਨੀਆਂ ਜਿਨ੍ਹਾਂ ਨੇ ਤੁਹਾਡੇ ਤੋਂ ਕੰਮ ਲੈਣਾ ਪਾਰਲੀਮੈਂਟ ਚ ਬੁਲਵਾਉਣਾ ਉਹ ਤੁਹਾਨੂੰ ਖਰੀਦਦੇ ਨੇ ਐਮਪੀਆ ਨੂੰ ਐਮਪੀਜ਼ ਲੋਬੀਜ਼ ਅਧੀਨ ਚੱਲਦੇ ਨੇ ਆ ਜਿਹੜੀ ਲੋਬੀ ਆ ਇਹ ਫਲਾਣੇ ਕਾਰਪੋਰੇਟ ਘਰਾਣੇ ਦੀ ਉਹਨੇ ਕਹਿਣਾ ਤੁਸੀਂ ਸਾਡੀ ਗੱਲ ਪ੍ਰੋਮੋਟ ਕਰਨੀ ਆ ਤਰੀਕੇ ਤਰੀਕੇ ਦੇ ਨਾਲ ਸਾਡੇ ਸਾਇਲੋਜ਼ ਦੇ ਹੱਕ ਵਿੱਚ ਬੋਲਣਾ ਵਾ ਸਾਡੇ ਜਿਹੜੀ ਨੀਤੀਆਂ ਬਣਾ ਰਹੇ ਸੋਦੇ ਹੱਕ ਵਿੱਚ ਬੋਲਣਾ ਸਾਡੇ ਬੰਦੇ ਉੱਥੇ ਜਾ ਕੇ ਇਹ ਕੰਮ ਕਰਦੇ ਨੇ ਸਾਰੇ ਨਹੀਂ ਕਰਦੇ ਮੈਂ ਕਹਿੰਦਾ ਚੰਗੇ ਵੀ ਹੈਗੇ ਨੇ ਬਹੁਤ ਬਲਕਿ ਸਾਊਥ ਇੰਡੀਆ ਤੋਂ ਜ਼ਿਆਦਾ ਆਗਰਮੰਦ ਆਦਮੀ ਆਏ ਨੇ ਉਹ ਜਰਾ ਅੱਛੀ ਇੰਟੈਲੀਜੈਂਟ तरीके ਨਾਲ ਗੱਲ ਸਮਝਾਉਂਦੇ ਨੇ ਪਰ ਜਿਹੜੇ ਆਪਣੇ ਜਾਂਦੇ ਨੇ ਮੈਂ ਸਮਝਾਂ ਮਾਫ ਕਰਨਾ ਮਤਲਬ ਮੇਰੇ ਕਲੀਗਸ ਵੀ ਹੋ ਸਕਦੇ ਮੇਰੀ ਪਾਰਟੀ ਦੇ ਆ ਜਿਹੜੇ ਹੁਣ ਸੱਤ ਅੱਠ ਬਣਾਏ ਨੇ ਇਹਨਾਂ ਨੇ ਆਪਣੇ ਜਿਹੜੇ ਤੁਹਾਡੇ ਆ ਬੋਕਰ ਪਾਰਟੀ ਨੇ ਕਰੀ ਕੋਈ ਐਮਪੀ ਬੋਲੇ ਦੱਸੋ ਜਰਾ ਮਨ ਚ ਚੰਗੀ ਦਾ ਸਿਰੇ ਲਾ ਕੇ ਦੱਸੋ ਕੋਈ ਆਮ ਆਦਮੀ ਪਾਰਟੀ ਦਾ ਕੋਈ ਐਮਪੀ ਭਿੱਤੀ ਦਾ ਕੋਈ ਰਾਗਵ ਚੱਟਾ ਵਗੈਰਾ ਸੰਦੀਪ ਭੁੱਲਿਆ ਜੀ ਕੋਈ ਉੱਥੇ ਜਾ ਕੇ ਨਹੀਂ ਆਇਆ ਕੋਈ ਨਹੀਂ ਆਇਆ ਤਾਂ ਆਉਣਾ ਤਾਂ ਮਤਲਬ ਹੀ ਕੋਈ ਨਹੀਂ ਉਹਨਾਂ ਦਾ ਔਰ ਆਗਰਵ ਚੱਡਾ ਤਾਂ ਆਗਰਵ ਚੱਡਾ ਤਾਂ ਲੰਡਨ ਲੁਕੇ ਹੋਇਆ ਜਿਹੜਾ ਸਭ ਤੋਂ ਜ਼ਿਆਦਾ ਚੇਤਾ ਸੀ ਕੇਜਰੀਵਾਲ ਦਾ ਉਹ ਲੰਡਨ ਬੈਠਾ ਵਾ ਡਰਦਾ ਪਿਆ ਵਾ ਭਾਜਪਾ ਤੋਂ ਕਿ ਕੇਜਰੀਵਾਲ ਦੇ ਸ਼ਰਾਬ ਘਟਾਲੇ 'ਚ ਮੈਨੂੰ ਫੜਨ ਨਾ ਲੈਣ ਅਸਲ ਕਹਾਣੀ ਹੈਗੀ ਇਹ ਬਹਾਨਾ ਬਣਾਇਆ ਕਿ ਮੈਂ ਅੱਖਾਂ ਦਾ ਇਲਾਜ ਕਰਾਉਣਾ ਵਾ ਨਾਲੇ ਕਹੀ ਜਾਂਦੇ ਆ ਕਿ ਸਾਡੀਆਂ ਤਾਂ ਆਮ ਆਦਮੀ ਦੀ ਕਲੀਨਿਕਾਂ ਦੀ ਦੁਨੀਆ ਭਰ ਦੇ ਵਿੱਚ ਬਹੁਤ ਵਧੀਆ ਅਮਰੀਕਾ ਦੇ ਰਾਸ਼ਟਰਪਤੀ ਨੇ ਆਣ ਕੇ ਤਾਰੀਫ ਕੀਤੀ ਸਾਡੇ ਆਮ ਆਦਮੀ ਪਾਰਟੀ ਦੀ ਕਲੀਨਿਕ ਦੇ ਤੇ ਫਿਰ ਆਗਰਵ ਚੱਡਾ ਜੀ ਉੱਥੇ ਲੁਕੇ ਕਿਉਂ ਹੋਏ ਹੋ ਜੱਖਾ ਦਾ ਆਪਰੇਸ਼ਨ ਕਰਾਉਣਾ ਤੇ ਇੱਥੇ ਆ ਕੇ ਉਮੀਦੀ ਦੀ ਕਲੀਨਿਕ ਚ ਕਰਾਣਾ انਕੇ ਤੇਰਾ ਪਤਾ ਲੱਗੇ ਕਿ ਤੂੰ ਵਾਕਈ ਪੰਜਾਬ ਦੇ ਨਾਲ ਪਿਆਰ ਕਰਦਾ ਵਾ ਕੋਈ ਨਹੀਂ ਬੋਲਿਆ ਯਾਰ ਇਸ ਕਰਕੇ ਮੈਂ ਤੁਹਾਨੂੰ ਇੱਕ ਹੁਣ ਅਗਲੀ ਗੱਲ ਜਿਹੜੀ ਆ ਕਿ ਸੰਗਰੂਰ ਕੀ ਚੀਜ਼ ਹੈ ਜਿੰਨਾਕ ਮੈਂ ਇਸ ਨੂੰ ਸਮਝਿਆ ਜਾਣਿਆ ਪੰਜਾਬ ਚ ਇਹ ਅਸਲ ਇਨਕਲਾਬ ਦੀ ਧਰਤੀ ਏ ਸਭ ਤੋਂ ਪਹਿਲਾਂ ਆਈਡੀਆ ਕੈਚ ਕਰਦੇ ਨੇ ਤੁਸੀਂ ਕੈਚ ਕੀਤਾ ਡਾਕਟਰ ਗਾਂਧੀ 2014 ਜਦੋਂ ਹਲੇ ਭਾਰਤ ਸੁੱਤਾ ਪਿਆ ਸੀਗਾ ਤੁਸੀਂ ਕੈਚ ਕਰ ਲਿਆ ਭਗਵੰਤ ਮਾਨ ਤੁਸੀਂ ਕੈਚ ਕਰ ਲਿਆ ਖਾਲਸਾ ਐਮਪੀ ਤੁਸੀਂ ਇੱਕ ਹੋਰ ਕੈਚ ਕੀਤਾ ਐਮਪੀ ਸਾਧੂ ਸਿੰਘ ਜਿਹੜਾ ਉੱਥੇ ਉੱਥੋਂ ਵਾਲੇ ਫਰੀਦਕੋਟ ਵਾਲੇ ਸਭ ਤੋਂ ਪਹਿਲਾਂ ਕਿਉਂਕਿ ਤੁਸੀਂ ਮੇਰਾ ਖਿਆਲ ਜੇ ਮੈਂ ਤੁਹਾਡਾ ਇਤਿਹਾਸ ਦੇਖਿਆ ਸਾਰਾ ਪਿਛਲੇ 30-35 ਸਾਲਾਂ ਤੋਂ ਤੁਸੀਂ ਸਰਕਾਰ ਦੇ ਖਿਲਾਫ ਖੜੇ ਹੋ ਏਦਾਂ ਕਰਕੇ ਜਿਹੜੀ ਵੀ ਸਰਕਾਰ ਬਣ ਜਵੇ ਕਿਉਂਕਿ ਅੰਦਰੋਂ ਸੈਟੀਸਫੈਕਸ਼ਨ ਤਸੱਲੀ ਨਹੀਂ ਹੈ ਸਾਡੀ ਐਵੇਂ ਕਹੀ ਜਾਂਦੇ ਟੋਏ ਪੱਟਦੇ ਅਸੀਂ ਸੜਕਾਂ ਬਣਾਉਂਦੀਆਂ ਜਿਵੇਂ ਅਸੀਂ ਆ ਇੱਕ ਬੋਰਡ ਲਾਤਾ ਜੀ ਅਸੀਂ ਜੀ ਬਿਜਲੀ ਦੇਤੀ ਜੀ ਪਰ ਕੁੱਲ ਅੰਦਰੋਂ ਜਿਹੜੀ ਸਾਡੀ ਅੰਦਰ ਹਿਰਦੇ ਜਿਹੜਾ ਹਿਰਦੇ ਹਿਰਦੇ ਤੋਂ ਅਸੀਂ ਨਾਰਾਜ਼ ਆ ਹਤਾਸ਼ ਆ ਇਸ ਸਿਸਟਮ ਦੇ ਨਾਲ ਤਾਂ ਕਰਕੇ ਸਾਰੇ ਦੇਸ਼ ਵਿੱਚ ਉਹ ਅਗਰ ਕੋਈ ਕਿਸੇ ਬਗਾਵਤ ਵੀ ਕੀਤੀ ਧਰਤੀ ਆ ਤੇ ਉਹ ਸੰਗਰੂਰ ਆ ਤੇ ਤਾਈਓ ਤੁਹਾਡੀ ਜਿਹੜਾ ਵਿਚਾਰਧਾਰਾ ਤੇ ਤੁਹਾਡੀ ਤਬੀਅਤ ਮੇਰੇ ਨਾਲ ਮਿਲਦੀ ਕਿਉਂਕਿ ਮੈਂ ਵੀ 100% ਬਾਗੀਆਂ ਦਾ ਬੰਦਾ ਆ 100% ਜਿਹੜੇ ਪਹਿਲਾਂ ਆਏ ਸੀਗੇ ਉਹ ਫਰਜੀ ਸੀਗੇ ਡਾਕਟਰ ਗਾਂਧੀ ਦੇਖੋ ਕਿੰਦਾ ਅੱਛਾ ਆਦਮੀ ਵਿਦਵਾਨ ਮੈਂ ਮਨਜੀਦਾ ਵੀ ਜਵਾਬ ਦੇਣਾ ਹਲੇ ਪੁਕੀ ਵਾਲਾ ਵੀ ਡਾਕਟਰ ਗਾਂਧੀ ਵਿਦਵਾਨ ਆਦਮੀ ਪਤਾ ਕੀ ਕਹਿ ਕੇ ਗਿਆ ਮੈਨੂੰ ਕਹਿੰਦਾ ਉਹ ਕਹਿੰਦਾ ਜੀ ਕਿ ਜਿਹੜੇ ਆਹ ਕੇਜਰੀਵਾਲ ਹੋਣਾ ਨੇ ਇਨਕਲਾਬ ਦਾ ਨਾਹਰਾ ਲਾਇਆ ਔਰ ਉਸ ਨਾਰੇ ਨੂੰ ਲੋਕਾਂ ਨੂੰ ਮਯੂਸ ਕੀਤਾ ਉਹਨਾਂ ਨੇ ਇਨਕਲਾਬ ਦਾ ਗਰਭਪਾਤ ਕੀਤਾ ਵਾ ਹੁਣ ਛੇਤੀ ਦੇ ਕੇ ਕੋਈ ਇਸ ਦੇਸ਼ ਵਿੱਚ ਪੰਜਾਬ ਦੇ ਵਿੱਚ ਜੇ ਕਹੂਗਾ ਨਾ ਆਣ ਕੇ ਕਿ ਮੈਂ ਬਦਲਾਅ ਲੈ ਕੇ ਆਉਂਗਾ ਤੇ ਮੈਂ ਇਨਕਲਾਬ ਲੈ ਆਉਂਗਾ ਉਹ ਕਹਿੰਦੇ ਭਰਾਵਾ ਸਾਡਾ ਖੇੜਾ ਛੱਡਦੇ ਪਹਿਲਾਂ ਅਸੀਂ ਬਦਲਾਵ ਦੇਖ ਲਿਆ ਚੰਗੀ ਤੇ ਉਹ ਟੰਗੀਆਂ ਪਿਆ ਵਾ ਖੰਬਿਆਂ ਦੇ ਉੱਤੇ ਸਰਕਾਰ ਦੇ ਬਦਲਾਵ ਟੰਗਿਆ ਆ ਬਿਜਲੀ ਦੇ ਖੰਬਿਆਂ ਦੇ ਉੱਤੇ ਇਸ ਕਰਕੇ ਇਹਨਾਂ ਨੇ ਭਾਰੀ ਨੁਕਸਾਨ ਕੀਤਾ ਲੋਕਾਂ ਦੇ ਮਨ ਤੋੜੇ ਨੇ ਔਰ ਮੈਂ ਗੱਲ ਕਰ ਰਿਹਾ ਸੀ ਵਾਪਸ ਆ ਜਾ ਨਾ ਉੱਥੇ ਕਿ ਖੇਤ ਮਜ਼ਦੂਰ ਕਿਸਾਨ ਆ ਸਾਡੀਆਂ ਭੈਣਾਂ ਬੈਠੀਆਂ ਨੇ ਅੱਜ ਤੋਂ ਪੁੱਛਿਆ ਸੀ ਮੇਰੇ ਛੋਟੇ ਵੀਰ ਨੇ ਕਿ 1000 ਰੁਪਿਆ ਤੁਹਾਨੂੰ ਮਿਲ ਗਿਆ ਤੁਹਾਨੂੰ 1000 ਦਾ ਨਹੀਂ ਘਾਟਾ ਪਿਆ ਜਿਵੇਂ ਜਿਵੇਂ ਸ਼ੁਗਲ ਦੀ ਗੱਲ ਕਰਾਂ ਠੀਕ ਹੈ ਕਿ ਆਪਾਂ ਹੁਣ ਆਪਾਂ ਤਕਰੀਰ ਕਰ ਰਿਹਾ ਤਾਂ ਤਾਨੂੰ ਕੁਛ ਨਾ ਕੁਛ ਤੁਹਾਨੂੰ ਇਸ ਤਰ੍ਹਾਂ ਦਾ ਵੀ ਗੱਲ ਕਹਿਣੀ ਚਾਹੀਦੀ ਇਹਨਾਂ ਦਾ ਕੌਣ ਬੋਲ ਰਿਹਾ ਸੀ ਬੇਟੇ ਕੌਣ ਬੋਲਿਆ ਸੀ ਹਜ਼ਾਰ ਹਜ਼ਾਰ ਦਾ ਹਾਂ ਹਜ਼ਾਰ ਹਜ਼ਾਰ ਨਹੀਂ ਤੁਹਾਡਾ ਮਰਿਆ 25 ਮਹੀਨੇ ਹੋ ਗਏ ਸਰਕਾਰ ਨੂੰ ਤੁਹਾਡਾ 25000 ਮਾਰਿਆ ਕੇਜਰੀਵਾਲ ਪਾਰਟੀ ਨੇ ਤੁਸੀਂ 25000 ਲੈਣਾ ਉਹਦੇ ਤੋਂ ਕੱਲੀ ਕੱਲੀ ਭੈਣ ਨੇ 25000 ਹੁਣ ਜੇ 25000 ਇਹਦੇ ਕੋ ਆਇਆ ਹੋਵੇ ਇਹ ਘਰ ਦਾ ਸਮਾਨ ਇਹ ਘਰ ਦੇ ਵਿੱਚ ਕੋਈ ਕੂਲਰ ਗਰਮੀ ਚ ਇਹ ਕੋਈ ਆਪਣੀ ਲੜਕੀ ਨੂੰ ਸੂਟ ਬਣਾ ਕੇ ਦੇ ਸਕਦੇ ਸੀ ਪਰ ਨਹੀਂ ਦਿੱਤਾ ਉਹਨੂੰ ਚਲੋ ਛੱਡੋ ਇਹ ਬੇਈਮਾਨ ਸੀਗੇ ਇਸ ਕਰਕੇ ਉਹ ਮਗਰ ਲੇਤਾ ਬੇਈਮਾਨ ਸੀਗੇ ਸੀਗੇ ਮੈਂ ਕਹਿ ਰਿਹਾ ਤੁਹਾਨੂੰ ਆਪਾਂ ਕਹਿੰਨੇ ਮੰਨ ਕੇ ਚੱਲਦੇ ਕਿ ਮਗਰਲੇ ਬੇਈਮਾਨ ਸੀ ਤੁਸੀਂ ਦੱਸੋ ਕੀ ਗੁੱਲ ਖਲਾਏ ਨੇ ਆਣ ਕੇ ਦੱਸੋ ਕਟਾਰੂ ਚੱਕ ਦੀ ਹੋਇਆ ਪੰਜਾਬ ਦੇ ਵਿੱਚ ਦੱਸੋ ਜਰਾ ਪੈਣਾ ਨਾ ਮੈਂ ਗੱਲ ਨਹੀਂ ਕਰਦਾ ਕਦੀ ਕਟਾਰੂ ਚੱਕ ਦੇਖਿਆ ਸੀਗੇ ਮਤਲਬ ਐਡੀ ਵੱੱਦ ਫੈਲੀ ਕਰੇ ਬੰਦਾ ਤੇ ਮੰਤਰੀ ਤੋਂ ਸਿਫਾ ਵੀ ਨਾ ਦੇਵੇ ਕਿ ਇਹ ਬਦਲਾਅ ਸੀ ਕੇਜਰੀਵਾਲ ਸਾਹਿਬ ਦਾ ਅੱਡਾ ਕਿ ਅਸੀਂ ਬਿਸ਼ਰਮ ਬੰਦਾ ਰੱਖਣਾ ਪੂਰਾ ਐ ਕਹਿ ਕੇ ਨਹੀਂ ਉਠਾਵਾਂਗੇ ਨਹੀਂ ਉਤਾਰਾਂਗੇ ਕਿਉਂਕਿ ਬੇਸ਼ਰਮੀ ਸਾਡੀ ਬਦਲਾਵ ਦਾ ਹਿੱਸਾ ਹੈ ਆ ਪਠਾਨ ਮਾਜਰਾ ਤਾਂ ਕੀ ਕਰਦਾ ਸੀਗਾ ਮੈਂ ਹੁਣ ਕਵਾਂ ਤੇ ਫਿਰ ਮੇਰਾ ਇੱਧਰ ਦੇਖਣ ਨੂੰ ਦਿੱਲੀ ਕਰਦਾ ਉਹ ਬੜੇ ਸ਼ਰੀਆਮ ਕਹਿੰਦਾ ਰੱਖੀਆਂ ਦੋ ਤਾਂ ਕੀ ਹੋ ਗਿਆ ਬਈ ਲੋ ਅਮਰਿੰਦਰ ਸਿੰਘ ਦਾ ਰੱਖੇ ਉਹ ਰਜਵਾੜਾ ਵਾ ਤੂੰ ਕੌਣਾ ਤਿੰਨਾਂ ਜਨਾਂ 13 ਜਨਾਂ ਟੋਕਰੇ ਦੇ ਬੇਰਾਂ ਚ ਨਾ ਸਪੇਰਾਂ ਚ ਤੇ ਨਾ ਪਲੇਅਰਾਂ ਚ ਅੱਛਾ ਅੱਗੇ ਚੱਲ ਜੋ ਜੀ ਔਰ ਸਰਬਜੀਤ ਕੌਰ ਮਾਨੂੰ ਕੇ ਤੁਹਾਡੇ ਲੱਗੇ ਆ ਹਲਕਾ ਉਹਦਾ ਭੈਣੋ ਸਰਬਜੀਤ ਕੌਰ ਮਾਨੂੰ ਕੇ ਕਹਿੰਦੀ ਮੈਂ ਇੰਨੀ ਗਰੀਬ ਆਂ ਖੈਰੇ ਨੇ ਮੇਰਾ ਘਰ ਖੋਲਿਆ ਜਿਹੜਾ ਮੈਂ ਕਿਰਾਏ ਤੇ ਲਿਆ ਸੀਗਾ ਤੇ ਪਹਿਲਾ ਨਾਂ ਨਜਾਇਜ਼ ਕਬਜ਼ਾ ਕਰਦੀ ਐ ਐਨਆਰਆਈ ਦੀ ਕੋਠੀ ਦੇ ਉੱਤੇ ਉਹ ਕੈਨੇਡਾ ਤੋਂ ਆਇਆ ਸੀ ਵਿਚਾਰੇ ਪਰਮਜੀਤ ਸਿੰਘ ਉਹਨੇ ਉਹਨਾਂ ਦੀ ਕੋਠੀ ਤੇ ਕਬਜ਼ਾ ਹੀ ਨਹੀਂ ਕੀਤਾ ਕਿੱਲਾ ਉਹਦੇ ਜਾਲੀ ਡਾਕੂਮੈਂਟ ਕਰਾ ਕੇ ਕੋਈ ਉਹਦਾ ਚੇਲਾ ਵਕੀਲ ਸੀਗਾ ਮੈਂ ਨਾਂ ਭੁੱਲ ਰਿਹਾ ਉਸ ਵਕੀਲ ਦਾ ਤੁਹਾਨੂੰ ਚੇਤਾ ਹੀ ਹੋਣਾ ਤਕਰੀਬਨ ਫਿਰ ਜਾਲੀ اقرار نامہ ਬਣਾਇਆ ਉਹਦੇ ਘਰ ਦੇ ਅੰਦਰ ਵੜ ਗਏ ਉਹ ਕਨੇਡਾ ਬੈਠੇ ਨੇ ਕਾਲੇ ਤੋੜ ਕੇ ਤੇ ਉਹ ਤਾਂ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੇ ਆਪਾਂ ਸਾਰਿਆਂ ਨੇ ਤੇ ਆ ਮੀਡੀਆ ਨੇ ਆ ਮੀਡੀਆ ਨੇ ਆਜ਼ਾਦ ਮੀਡੀਆ ਨੇ ਅਸੀਂ ਜਦੋਂ ਖੱਪ ਪਾਈ ਉਹਨਾਂ ਘਰ ਤਾਂ ਛੱਡ ਦਿੱਤਾ ਲੇਕਿਨ ਪਰਚਾ ਨਹੀਂ ਦਰਜ ਕੀਤਾ ਭਗਵੰਤਬਾ ਨੇ ਉਹਦੇ ਉੱਤੇ ਤੁਸੀਂ ਮਾਰੇ ਆ ਕਿਸੇ ਘਰ ਵਿੱਚ ਜਿੰਦਾ ਤੋੜ ਕੇ ਵੜ ਜੋ 452 ਲਾਉਂਦੇ ਕਿ ਨਹੀਂ ਲਾਉਂਦੀ ਪੁਲਿਸ ਜਰਾ ਦੱਸੋ ਕਿੱਥੇ 452 ਭਗਵੰਤਬਾ ਪੁੱਛਣਾ ਚਾਹੁੰਦਾ ਕਿੱਥੇ 452 ਤੇਰੀ ਕਿੱਥੇ ਆ ਦੱਸੋ ਜਾਲੀ ਰਜਿਸਟਰੀ ਕਰਾਈ ਟੈਂਪਰਿੰਗ 420 ਮੇਰੀ ਭੈਣ ਤੇ 420 ਦਾ ਪਰਚਾ ਦਰਜ ਕੀਤਾ 72 ਸਾਲ ਦੀ ਆ ਔਰ ਬੜੇ ਅੱਛੇ ਪਰਿਵਾਰ ਦੇ ਨੇ ਧਾਲੀਵਾਲ ਪਰਿਵਾਰ ਆ ਮੇਰੇ ਜਿਹੜਾ ਭੈਨੋਈ ਸਿਗਾ ਹੈਗੇ ਨੇ ਉਹ ਨੇਵੀ ਚੋਂ ਕੈਪਟਨ ਰਿਟਾਇਰ ਹੋਏ ਮਤਲਬ ਵਿਕਰਾਂਤ ਸ਼ਿਪ ਜਿਹੜੀ ਆ ਸਾਰੀ ਦੇਸ਼ ਦੀ ਸਭ ਤੋਂ ਵੱਡੀ ਨੇਵਲ ਸ਼ਿਪ ਸੀਗੀ ਉਹਦੇ ਤੇ ਕਮਾਂਡ ਕੀਤਾ ਤੇ ਖੈਰੇ ਨੂੰ ਕਿਉਂਕਿ ਬੰਦਾ ਬਣਾਉਣਾ ਸਬਕ ਸਿਖਾਉਣਾ ਇਹ ਜਿਹੜੇ ਤੁਸੀਂ ਪਰਚੇ ਮੇਰੇ ਸੁਣੇ ਨੇ ਉਹ ਅਖੀਰਲੇ ਦੋ ਆ ਪਹਿਲਾਂ ਤਿੰਨ ਕੀਤੇ ਨੇ ਮੇਰੀ 72 ਸਾਲ ਦੀ ਸਭ ਤੋਂ ਵੱਡੀ ਭੈਣ ਆ ਉਹਦੇ ਤੇ ਪਰਚਾ ਦਰਜ ਕਰਤਾ ਜ਼ਮੀਨ ਦੀ ਜਿਹੜੇ ਅਸੀਂ ਆਪਸ ਵਿੱਚ ਪਰਿਵਾਰ ਨੇ ਤਬਾਦਲੇ ਸ਼ੋਅ ਕੀਤੇ 1972 ਦੇ ਤਬਾਦਲੇ ਜਦੋਂ ਮੇਰੀ ਉਮਰ ਐਵੇਂ ਮਨ ਲੱਗ 4-5 ਸਾਲ ਦੀ ਸੀਗੀ ਸਾਰੀ ਇਹ ਵੀ ਨਹੀਂ ਬਖਸ਼ਾ ਉਸਨੇ ਦੇਖਿਆ ਜਦੋਂ ਤਿੰਨ ਪਰਚਾ ਨਹੀਂ ਫੜ ਸਕਿਆ ਫਿਰ ਉਹਨੇ ਮੇਰੇ ਤੇ ਕੀਤਾ ਐਨਡੀਪੀਐਸ ਦਾ ਪਰਚਾ ਨਸ਼ੇ ਦਾ ਪਰਚਾ ਜਿਹੜਾ ਮਨਜੀਤ ਵੀ ਕੱਟ ਕੇ ਆ ਜੇਲ ਇਹਦੇ ਕੋਲ ਤਾਂ ਫੇਰ ਵੀ ਕੁਝ ਫੜਿਆ ਗਿਆ ਹੋਊਗਾ ਮੇਰੇ ਤੋਂ ਯਾਰ ਫੜਿਆ ਵੀ ਨਹੀਂ ਗਿਆ ਕੁਝ ਮੇਰੇ ਕੋਲੋਂ ਤਾਂ ਮੇਰੇ ਕੋਲ ਉਹ 9 ਸਾਲ ਪੁਰਾਣਾ ਕਰਤ ਪਰਚਾ ਔਰ ਇਸੇ ਪਰਚੇ ਦੇ ਵਿੱਚ ਭਗਵੰਤ ਮਾਨ ਨੇ ਆਪ ਗਵਾਹੀ ਦਿੱਤੀ ਆ মিডিਆ ਦੇ ਵਿੱਚ ਜਾ ਕੇ ਕਿ 17 'ਚ ਜਦੋਂ ਮੈਂ ਲੀਡਰ ਆਫ অপੋਜੀਸ਼ਨ ਸੀਗਾ ਉਹ ਜਦੋਂ ਮੈਂ ਮੰਤਰੀ じゃ ਕਢਾਇਆ ਕਾਂਗਰਸ ਵਾਲਾ ਨਾ ਲੋਂਗੇ ਤਾਂ ਫੇ ਮੇਰੇ ਪਾਰਟੀ ਵਾਲੇ ਔਖੇ ਹੋਣਗੇ ਪਰ ਲੈ ਦੇਣਾ ਵਾ ਕਿ ਹੈ ਤਾਂ ਜਿਹੜੀਆਂ ਗੱਲਾਂ ਰਿਕਾਰਡ 'ਚ ਆ ਗਈਆਂ ਰਿਕਾਰਡ 'ਚ ਆ ਗਈਆਂ ਨੇ ਤਾਂ ਮੈਂ ਜਦੋਂ ਕਢਾਇਆ ਉਹ ਮੇਰੇ ਮਗਰ ਪੈ ਗਏ ਤੇ ਮੈਂ ਭਗਵੰਤ ਮਾਨ ਨੇ ਆਣ ਕੇ ਵੀਡੀਓ ਦੇ ਸਾਹਮਣੇ ਕੈਮਰੇ ਦੇ ਕੇ ਆ ਕੇ ਖੇਰਾ નિર્ਦੋਸ਼ ਹੈ ਜੋ ਭਗਵੰਤ ਹੁਣ ਭੁੱਲ ਗਿਆ ਤੇ ਕਹਿੰਦਾ નિર્ਦੋਸ਼ ਹੈ ਖੇਰਾ ਇਹਦੇ ਨਾਲ ਬਦਲਾਖੋਰੀ ਕਰੀ ਮੈਂ ਪਾਰਲੀਮੈਂਟ ਚ ਮੁੱਦਾ ਉਠਾਊਂਗਾ ਤੇ ਹੁਣ ਉਸੇ ਪਰਚੇ ਮੈਨੂੰ ਫੜ ਕੇ ਅੰਦਰ ਦੇ ਦਿੱਤਾ ਫਿਰ ਉਹਦਾ ਢਿੱਡ ਨਹੀਂ ਭਰਿਆ ਫਿਰ ਜਦੋਂ ਮੇਰੀ ਜ਼ਮਾਨਤ ਹੋਣੀ ਸੀ 4 ਜਨਵਰੀ 2024 ਨੂੰ ਫਿਰ ਮੇਰੇ ਤੇ ਇੱਕ ਹੋਰ ਪਰਚਾ ਦਰਜ ਕੀਤਾ ਪੰਜਵਾਂ ਪਰਚਾ ਦਰਜ ਕੀਤਾ ਪਰ ਚਲੋ ਫਿਰ ਬਾਕੀ ਆਪੇ ਇਹ ਤੋਂ ਬਗੈਰ ਬਾਕੀ ਬੜਨਾ ਵੀ ਨਹੀਂ ਸੀਗਾ ਤੁਸੀਂ ਦਾ ਮੰਨਣਾ ਵੀ ਨਹੀਂ ਸੀ ਕਿਸੇ ਪੰਜਾਬ ਦੇ ਲੋਕਾਂ ਨੇ ਕਿ ਖੇਰਾ ਬੱਗੀ ਆ ਜੇਲ ਜਿਹੜੀ ਆ ਨਾ ਇਹ ਬੰਦੇ ਹੀ ਘਟਦੇ ਨੇ ਉਥੇ ਜਾਨਵਰ ਨਹੀਂ ਅੰਦਰ ਬੰਨੇ ਹੋਏ ਔਰ ਜੇਲਾਂ ਵਿੱਚ ਬਹੁਤ ਵੀ ਗੁਨਾਹਗਰ ਬੰਦੇ ਨੇ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਗਵਾਹੀ ਦਿੰਦਾ ਵਾਂ ਬਹੁਤ ਟੱਕੇ ਹੋਏ ਨੇ ਸਾਰੇ ਪੁਲਿਸ ਦੇ ਤੇ ਸਰਕਾਰਾਂ ਦੇ ਨਜਾਇਜ਼ ਬੰਦੇ ਅੰਦਰ ਟੱਕੇ ਹੋਏ ਨੇ ਚਲੋ ਉਹ ਇੱਕ ਸਬਜੈਕਟ ਅਲੱਗ ਹੈਗਾ ਵਾ ਆਪਾਂ ਉਹਦੇ ਤੇ ਗੱਲਾਂ ਬਾਤਾਂ ਕਰਦੇ ਰਹੇ ਨੇ ਪਰ ਇਹਨਾਂ ਦੀ ਮਾਨਸਿਕਤਾ ਦੱਸ ਰਿਹਾ ਵਾਂ ਇਹ ਵਿਰੋਧ ਨਹੀਂ ਚੱਲ ਸਕਦੇ ਇਹ ਖੇਰੇ ਦੀ ਗੱਲ ਦਾ ਜਦੋਂ ਜਵਾਬ ਨਹੀਂ ਦਿੰਦੇ ਫਿਰ ਤੇ ਗੱਲ ਪੈਂਦੇ ਨੇ ਜਾ ਕੇ ਆ ਜਿਹੜੇ 92 91 ਬੰਦੂਆ ਮਜ਼ਦੂਰ ਇੱਕ ਬੰਦਾ ਉਮਰਵਜੇ ਪ੍ਰਤਾਪ ਸਿੰਘ ਗੈਰ ਪੰਜਾਬੀ ਆ ਗੈਰ ਸਿੱਖ ਆ ਉਹ ਤੁਹਾਡੇ ਲੰਨਤੀ ਉਹ ਤੁਹਾਡੇ ਨਾਲ ਤੋਂ ਉਹ ਚੰਗਾ ਬੰਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਤੇ ਨਸ਼ਿਆਂ ਦੇ ਖਿਲਾਫ ਬੋਲ ਰਿਹਾ ਅੰਮ੍ਰਿਤਸਰ ਦੇ ਵਿੱਚ ਆ ਜਿਹੜੇ ਤੁਹਾਡੇ ਇੱਥੋਂ ਦੇ ਐਮਐਲਏ ਕਿਹੜਾ ਪੰਡੋਰੀ ਆ ਹਾਂ ਜੀ ਹਾਂ ਹਾਂ ਲੋ ਕਹਿੰਦੇ ਕੁੱਠੀ ਬਣਾ ਰਿਹਾ ਐ ਮੋਹਾਲੀ ਦੇ ਚੰਡੀਗੜ੍ਹ ਦੇ ਵਿੱਚ ਇਹ ਵੀ ਹੋਰ ਵੀ ਕੀ ਹੈਗੀ ਡਿਟੇਲਸ ਮੈਨੂੰ ਦੱਸਿਆ ਸਾਰਿਆਂ ਨੇ ਇਹਨਾਂ ਕੋ ਕਿੱਥੋਂ ਪੈਸੇ ਆ ਗਏ ਆ ਸਰਬਜੀਤ ਕੋਰ ਮਾਨੂੰ ਕੋ ਪੁਲ ਚੜੋ ਜਗਰਾਉਂਦਾ ਖੱਪੇ ਆਥੋਂ ਦੀ ਕੋਠੀ ਬਣ ਰਹੀ ਹੈ ਪਤਾ ਨਹੀਂ ਕਿੰਨੇ ਕਰੋੜ ਦੀ ਉਦਾਂ ਕਹਿੰਦੀ ਸੀ ਮੈਂ ਕਿਰਾਏ ਤੇ ਦੇ ਮੇਰੇ ਕੋਲ ਕਿਰਾਏ ਚੋਗੇ ਵੀ ਪੈਸੇ ਨਹੀਂ ਤੇ ਹੁਣ 2 ਸਾਲਾਂ ਦੇ ਵਿੱਚ ਵਿੱਚ ਕੋਠੀ ਦੇ ਪੈਸੇ ਕਿੱਥੋਂ ਆ ਗਏ ਆ ਉਗੋ ਕੇ ਜਿਹੜਾ ਨਾਲ ਲੱਗ ਉਬੋ ਕੇ ਕੀ ਆ ਉਗੋ ਕੇ ਜਿਹੜਾ ਬੰਦਾ ਮੱਲ ਸਰਪੰਚ ਨੂੰ ਪੁੱਛੇ ਅੱਗਿਓ ਮਾਰਵਲ ਲਫੇੜਿਆ ਸਰਪੰਚ ਦੇ ਤੂੰ ਲਫੇੜੇ ਆੜਾ ਤੇਰੀ ਕੀ ਔਕਾਤ ਹੈ ਕਿ ਤੂੰ ਸਰਪੰਚ ਨੂੰ ਕਿਸੇ ਨੂੰ ਲਫੇੜਾ ਮਾਰੇਗਾ ਦੋ ਜੀ ਅੱਜ ਤੋਂ ਬਾਅਦ ਕੋ ਹੱਥ ਤੁਹਾਨੂੰ ਲਾ ਕੇ ਦਿਖਾ ਦੇਤ ਮੈਂ ਖੜਾ ਖਿਹੜਾ ਪਹਿਲਾਂ ਤੁਹਾਡੇ ਅੱਗੇ ਮੁਰੇ ਦੀਵਾਰ ਬਣ ਕੇ ਮੈਂ ਖੜੂਗਾ ਇਹਨਾਂ ਨੂੰ ਕਹ ਜੇ ਤੇਰੇ ਜੇ ਤੇਰੇ ਜਿੰਮੇ ਤਾਂ ਖੈਰੇ ਨੂੰ ਲੁਫੇੜਾ ਮਾਰ ਕੇ ਦਿਖਾ ਦਿਖਾ ਮਾਰ ਕੇ ਫਿਰ ਤੁਹਾਨੂੰ ਪਤਾ ਲੱਗੂਗਾ ਇਸ ਕਰਕੇ ਇਹ ਬੰਦੇ ਜਿਨ੍ਹਾਂ ਨੇ ਦੂਜਿਆਂ ਨੂੰ ਭੰਡ ਕੇ ਸਾਡਾ ਫਾਇਦਾ ਉਠਾਇਆ ਉਹ ਬੰਦਿਆਂ ਨੂੰ ਤੁਸੀਂ ਅੱਛੀ ਤਰ੍ਹਾਂ ਪਛਾਣ ਚੁੱਕੇ ਹੋ ਗਲਤੀ ਨਾ ਖਾ ਲਿਓ ਕੋਈ ਅਮੀਤ ਥੇਰ ਅਗੇ 10 ਪਿੰਡਾਂ ਦੇ ਨਾਂ ਗਿਣਾ ਦੇ ਇਹ ਰਾਜਨੀਤੀ ਆ ਕਿ ਪਾਰਲੀਮੈਂਟ ਵਿੱਚ ਬੋਲਣਾ ਵਿਧਾਨ ਸਭਾ ਦੇ ਵਿੱਚ ਬੋਲਣਾ ਭਾਈ ਅਮਰਿਤਪਾਲ ਸਿੰਘ ਦੇ ਹੱਕ ਵਿੱਚ ਐਨਐਸਏ ਦਾ ਵਿਰੋਧ ਕਰਨਾ ਸਿੱਧੂ ਮੂਸੇਵਾਲੇ ਦੇ ਬੱਚੇ ਦਾ ਕਤਲ ਦਾ ਇਨਸਾਫ ਮੰਗਣਾ ਛੁੱਪ ਕਰਨ ਕਤਲ ਹੋ ਗਿਆ ਕਿਸਾਨਾਂ ਦਾ ਉਹਦਾ ਇਨਸਾਫ ਮੰਗਣਾ ਜਿਹੜੇ ਕਿਸਾਨਾਂ ਨੂੰ ਇਹਨਾਂ ਨੇ ਕੁੱਟਿਆ ਲਤਾੜਿਆ ਉਥੇ ਸ਼ੰਭੂ ਦੇ ਬਾਰੇ ਉਹਨਾਂ ਦੇ ਹੱਕ ਵਿੱਚ ਬੋਲਣਾ ਉਹ ਮੀਤ ਇਹ ਮੁੱਦੇ ਨੇ ਕਿ ਪਿੰਡਾਂ ਦੇ ਨਾਮ ਮੁੱਦੇ ਨੇ ਦੱਸ ਮੈਨੂੰ ਜਰਾ ਭਾਈ ਜੀ ਉਹ ਮੰਤਰੀ ਹੈ ਉਹ ਭਲੱਦ ਜਲੰਧਰ ਦੇ ਕਿਸੇ ਉਹਨਾਂ ਦੇ ਦੱਸ ਦਾਸਦਾ ਲੋਕ ਪੰਜਾਬ ਦਾ ਮੰਤਰੀ ਹੁਣ ਸੁਣੋ ਗੱਲ ਇਹਨੂੰ ਕਹ ਕਦੀ ਬੋਲਿਆ ਸਿੱਧੂ ਮੂਸੇਵਾਲੇ ਦੇ ਮੁੰਡੇ ਦੇ ਹੱਕ ਵਿੱਚ ਮੌਤ ਆ ਸ਼ੁਭਕਰਨ ਦੇ ਹਾਜ਼ਾ ਨਾਰਾ ਮਾਰਿਆ ਤੇਰੇ ਚ ਜਾਨ ਹੀ ਹੈ ਨਹੀਂਗੀ ਤੂੰ ਕੇਜਰੀਵਾਲ ਨੂੰ ਨਾਰਾਜ਼ ਨਹੀਂ ਕਰ ਸਕਦਾ ਤੂੰ ਐਨਐਸਏ ਦੇ ਸਿਲਸਲੇ 'ਚ ਨਹੀਂ ਬੋਲ ਸਕਦਾ ਇਹ ਨੇ ਮੁੱਤੇ ਪੰਜਾਬ ਦੇ ਸੰਗਰੂਰ ਦੇ ਆ ਜਿਹੜੀ ਖੱਗਰ ਦਰਿਆ ਤੁਹਾਡਾ ਤਬਾਈ ਮਚਾਉਂਦੀ ਆ ਤੁਹਾਨੂੰ ਫਸਲਾਂ ਦੀ ਐਮਐਸਪੀ ਨਹੀਂ ਦੇ ਸਕ ਕੇ ਇਹੀ ਭਗਵੰਤ ਸਿੰਘਾ ਜਿਹੜਾ ਕਹਿੰਦਾ ਮੈਂ ਬਾਈ ਐਮਐਸਪੀ ਦਊਂਗਾ ਬਾਈ ਫਸਲਾਂ ਦਾ ਕਿਆ ਸੀ ਨਾ ਉਹਨੇ ਮੁਰਗੀ ਦਾ ਮੱਧੋਂ ਪੈਸੇ ਬੱਕਰੀ ਦਾ ਦਊਂ ਆਂਡੇ ਦਊਂ ਆਂਡੇ ਉਹ ਨਹੀਂ ਦਊ ਮਤਲਬ ਆਂਡੇ ਦਾ ਪੈਸਾ ਦਊਂ ਕਿੱਥੇ ਦਿੱਤੇ ਪੈਸੇ ਦੱਸੋ ਮੈਨੂੰ ਭਗਵਾਨ ਦੱਸ ਸਮਝਾਵਨ ਦਾ ਜਰਾ ਕਿਉਂ ਇਹਨੇ ਬਾਵਾਵਾਂ ਪਾ ਲਈਆਂ ਜੀ ਹਾਂ ਸੋਨਾ ਲੱਦਿਆ ਪਿਆ ਫਿਰ ਇਹਨੇ ਫਿਰ ਪਰਚਾ ਇੱਕ ਮੇਰੇ ਤੇ ਹੋਰ ਕਰਨਾ ਹੁਣ ਸਾਰਿਆਂ ਇਹਨੂੰ ਪੁੱਛੋ 9 ਤੋਲੇ ਦਾ ਇਹਦਾ ਐਫੀਡੇਵਿਟ ਹੈ ਜਿਹੜਾ ਐਫੀਡੇਵਿਟ ਦਿੱਤਾ ਨਾ ਬਾਈਕ ਦੀ ਅਸੈਂਬਲੀ ਚ ਉਹ 9 ਤੋਲੇ ਸੋਨਾ ਸਿਰਫ ਇਹਦੇ ਕੋਲ ਤੇ ਹੁਣ ਤਾਂ ਆ ਬਾਵਾਵਾਂ ਲੱਦੇ ਪਏ ਨੇ ਇੱਥੋਂ ਇੱਥੋਂ ਸ਼ੁਰੂ ਹੋ ਜਾਂਦੀਆਂ ਥੱਲੇ ਇੱਥੋਂ ਲੈ ਕੇ ਇੱਕ ਖੰਡਾ ਪਾਇਆ ਇਹਦੀ ਬੀਬੀ ਨੇ ਜਿਹੜੀ ਕਹਿੰਦੀ ਮਾਸਟਰ ਮਿੰਦਰ ਦੀ ਪੈਨਸ਼ਨ ਤੇ ਜੀਨੀ ਮੈਂ ਉਹ ਪਾਇਏ ਦਾ ਤਾਂ ਖੰਡਾ ਹੀ ਸੀਗਾ ਯਾਰ ਉਹ ਕੱਲਾ ਮੈਨੂੰ ਕਿਸੇ ਨੇ ਬਿਲਕੁਲ ਬੜੇ ਬਰੀਕ ਕਰਕੇ ਫੋਟੋ ਖਿੱਚ ਕੇ ਭੇਜੀ ਮੁੰਦਰੀ 2 ਕਰੋੜ ਦੀ ਮੁੰਦਰੀ 2 ਕਰੋੜ ਦੀ ਜੁੱਤੀ 5 ਲੱਖ ਦੀ ਪਰਸ ਪਰਸ ਜੀ ਆਹ ਹੋਰ ਪਿੱਛੇ ਚਲੋ ਹੁਣ ਆਪਾਂ ਛੋਟੀਆਂ ਗੱਲਾਂ ਤੇ ਨਹੀਂ ਆਉਣਾ ਹੈਗਾ ਸਾਰੀ ਗੱਲ ਤੁਸੀਂ ਸਮਝਦੇ ਆਂ ਇਹ ਮੈਂ ਸਿਰਫ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਪੰਜਾਬ ਦਾ ਕੋਪਰਾ ਨਹੀਂ ਕੀਤਾ ਹੁਣ ਆਓ ਮਨਜੀਤ ਦੀ ਗੱਲ ਤੇ ਡਾਕਟਰ ਗਾਂਧੀ ਜਿਹੜੇ ਨੇ ਨਾ ਬਹੁਤ ਅੱਛੇ ਵਿਦਵਾਨ ਆਪਾਂ ਨੂੰ 13 ਗਾਂਧੀ ਚਾਹੀਦੇ ਅਸਲ ਵਿੱਚ ਪੰਜਾਬ 'ਚ 13 ਗਾਂਧੀ ਚਾਹੀਦੇ ਨੇ ਯਾਰ ਉਹ ਹਿੰਦੂ ਹੋ ਕੇ ਹਰ ਗੱਲ ਦੀ ਉਹ ਮਤਲਬ ਨਜਾਇਜ਼ ਗੱਲਾਂ ਦੀ ਵਿਰੋਧਤਾ ਕਰਦਾ ਵਾ ਇਦਾਂ ਦੇ ਪੜੇ ਲਿਖੇ ਬੰਦੇ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਡਾਕਟਰ ਧਰਮਵੀਰ ਗਾਂਧੀ ਦੀ ਆ ਪਾਰਲੀਮੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਪ੍ਰਾਈਵੇਟ ਮੈਂਬਰ ਬਿਲੋ ਨੇ ਪੇਸ਼ ਕੀਤੇ ਨੇ ਆ ਜਿਹੜਾ ਪੁੱਕੀ ਵਾਲਾ ਮਸਲਾ ਜਦੋਂ ਪਹਿਲਾਂ ਮੈਂ ਸੁਣਿਆ ਤਾਂ ਮੈਨੂੰ ਲੱਗਿਆ ਕਿ ਯਾਰ ਇਹ ਤਾਂ ਨਸ਼ੇ ਦੀ ਗੱਲ ਤਾਂ ਨਹੀਂ ਹੋ ਰਹੀ ਫਿਰ ਮੈਂ ਡਾਕਟਰ ਸਾਹਿਬ ਤੋਂ ਗੱਲ ਕੀਤੀ ਉਹ ਕਹਿੰਦੇ ਬਿਲਕੁਲ ਮੈਂ ਤੁਹਾਨੂੰ ਸਮਝਾਉਣਾ ਇਹ ਜਿਹੜੇ ਪ੍ਰਾਚਨ ਨਸ਼ੇ ਨੇ ਸਾਡੇ ਜਿਹੜੀ ਖੇਤੀ ਹੁੰਦੀ ਸੀਗੀ ਇਹ ਜਿਹੜੀ ਖੇਤੀ ਆ ਇਹ ਸਾਡੇ ਜ਼ਿਮੀਂਦਾਰਾਂ ਦਾ ਪਿੰਡੂ ਕਲਚਰ ਦੇ ਵਿੱਚ ਉਹ ਆਪਣਾ ਮਾੜਾ ਮੋਟਾ ਜਿਹੜਾ ਕਰਦੇ ਸੀ ਇਸ ਤਰ੍ਹਾਂ ਦਾ ਨਸ਼ਾ ਉਹ ਉਹਨੂੰ ਕੰਮ ਕਰਾਉਂਦਾ ਸੀਗਾ ਉਹਨੂੰ ਸ਼ਾਂਤ ਰੱਖਦਾ ਸੀਗਾ ਉਹਦਾ ਬਲੱਡ ਪ੍ਰੈਸ਼ਰ ਕੰਟਰੋਲ ਰੱਖਦਾ ਸੀਗਾ ਉਹਦੀ ਸ਼ੂਗਰ ਕੰਟਰੋਲ ਰੱਖਦਾ ਸੀਗਾ ਉਹਦੇ ਨਾਲ ਲੋਕੀ ਕੰਮ ਕਰਕੇ ਸਾਰਾ ਕੋਈ ਘਰ ਜਾ ਕੇ ਲੜਦਾ ਨਹੀਂ ਸੀ ਤੇ ਜਿਹੜੇ ਹੁਣ ਨਸ਼ੇ ਨੇ ਚਿੱਟਾ ਸਮੈਗ ਟੀਕੇ ਸਿੰਥੈਟਿਕ ਕੈਮੀਕਲ ਉਹ ਤਾਂ ਆਪਣੇ ਮਾਪਿਆਂ ਨੂੰ ਮਾਰੀ ਜਾਂਦੇ ਨੇ ਨੌਜਵਾਨ ਯਾਰ ਐਨੇ ਅੰਦੇ ਹੋ ਜਾਂਦੇ ਨਸ਼ੇ ਦੇ ਵਿੱਚ ਉਹ ਨਸ਼ੇ ਚੰਗੇ ਕੇ ਪੁਰਾਣੇ ਨਸ਼ੇ ਫਿਰ ਡਾਕਟਰ ਗਾਂਧੀ ਨੇ ਕਹਿੰਦੇ ਮੈਂ ਬਿੱਲ ਪੇਸ਼ ਕੀਤਾ ਵਾ ਪਾਰਲੀਮੈਂਟ ਵਿੱਚ ਉਹਦੇ ਚ ਪ੍ਰੋਬਲਮ ਇਹ ਆ ਰਹੀ ਆ ਕਿ ਜਿਹੜੀ ਇਹ ਖੇਤੀ ਆ ਨਾ ਇਹ ਖੇਤੀ ਤੋਂ ਅਫੀਮ ਬਣਦੀ ਆ ਅਫੀਮ ਬਣਦੀ ਆ ਫਾਰਮਾਸਿਊਟੀਕਲ ਇੰਡਸਟਰੀ ਲਈ ਜਿਹੜੀਆਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਉਹਨਾਂ ਵਾਸਤੇ 19 ਖੇਤੀ ਅਲਾਉ ਕਰਦੀ ਖੇਤੀ ਸਰਕਾਰ ਉਹਦੇ ਚੋਂ 5-7 ਪੈਸੇ ਉਹਨਾਂ ਨੂੰ ਮੋੜਦੀ ਆ ਕਿ ਜਿਹੜੇ ਲਾਇਸੈਂਸ ਬਣਾਏ ਨੇ ਡੋਡਿਆਂ ਵਾਲੇ ਲੈ ਲਓ 90 95% ਉਹ ਅਫੀਮ ਬਣਾ ਕੇ ਪਿਓਰਿਸਟ ਤੇ ਆਪਣੀ ਹਰ ਦਵਾਈ ਦੇ ਵਿੱਚ ਪੈਂਦੀ ਜਿਹੜੀ ਆਪਾਂ ਗੋਲੀਆਂ ਖਾਂਦੇ ਨਾ ਬਹੁਤੀਆਂ ਜਿਹੜਾ ਆਪਾਂ ਨੂੰ ਆਰਾਮ ਮਿਲਦਾ ਵਾ ਉਹਦੇ ਵਿੱਚ ਅਫੀਮ ਆ ਉਹ ਕਹਿੰਦਾ ਜੀ ਹੁਣ ਉਹ ਸਰਕਾਰ ਨੇ ਬੈਨ ਕਰ ਦਿੱਤਾ ਕਿ ਅਸੀਂ ਕਿਸੇ ਸਟੇਟ ਵਿੱਚ ਕੇਂਦਰ ਦੀ ਪਰਮਿਸ਼ਨ ਤੋਂ ਬਗੈਰ ਇਹ ਇੰਡਸਟਰੀ ਨਹੀਂ ਤੇ ਖੇਤੀ ਨਹੀਂ ਆਗਿਆ ਦੇਾਂਗੇ ਉਹਦਾ ਬਿੱਲ ਪਿਆ ਪੈਂਡਿੰਗ ਲੈ ਮੈਂ ਇੱਕ ਵਾਰੀ ਫਿਰ ਜਾ ਕੇ ਕੋਸ਼ਿਸ਼ ਕਰੂੰਗਾ ਮੈਂ ਮੈਂ ਆਪਣੇ ਵੱਲੋਂ ਯਤਨ ਕਰੂੰਗਾ ਕਿ ਸਾਨੂੰ ਦਾ ਯਾਰ ਪੁਰਾਣੇ ਵਾਲਾ ਕੰਮ ਠੀਕ ਸਕੇ ਕਾਨੂੰਨ ਦਾ ਇਹ ਸ਼ਰਾਬ ਬੜਾ ਫਕਰ ਕਰਦੇ ਨੇ ਸ਼ਰਾਬਾ ਚੀਮੇ ਦਾ ਸ਼ਰਾਬ ਅ ਜਹਿਰ ਨਾਲ ਮਰ ਗਏ ਬੱਚੇ ਗਰੀਬ ਵਿਚਾਰੇ ਦਲਤ ਮਰੇ ਨੇ ਸਾਰੇ 25 ਐਕਸਾਈਜ਼ ਦਾ ਸ਼ਰਾਬ ਦਾ ਮਨਿਸਟਰ ਹੈ ਉਹਦੇ ਉਹਦੇ ਹਲਕੇ ਦੇ ਵਿੱਚ ਮਰ ਗਏ ਆ ਜਿਹੜਾ ਗੁਜਰਾਹ ਪਿੰਡ ਆ ਔਰ ਇਸ ਪਿੰਡ ਵਿੱਚ ਮੈਂ ਜਦੋਂ ਗਿਆ ਰਵੀ ਦਰਬਾਦਸਪੁਰੇ ਗਿਆ ਉੱਥੇ ਸੁਨਾਮ ਦੇ ਬਾਹਰਲੇ ਪਾਸੇ ਟਿੱਬੀ ਪਿੰਡ ਚ ਉਹ ਕਹਿੰਦੇ ਜੀ ਇਹ ਤਾਂ ਬੜੇ ਕੂਚੇ-ਕੂਚੇ 'ਚ ਮਿਲਦੀ ਆ ਸਾਨੂੰ ਅਮਨ ਰੋਡ ਦੇ ਘਰਾਂ ਦੇ ਆਲੇ-ਦੁਆਲੇ ਮਿਲਦੀ ਆ ਸਾਰੀ ਇਹਦਾ ਮਤਲਬ ਹੈ ਕਿ ਸ਼ਰਾਬ ਦਾ ਪੈਰਲਲ ਮਾਫੀਆ ਚੱਲ ਰਿਹਾ ਇਕ ਕਹਿੰਦੇ ਸੀ ਨਾ ਮਾਫੀਆ ਚਲਾਉਂਦੀਆਂ ਮਗਲਿਆਂ ਰੇਤਾ ਦਾ ਮਾਫੀਆ ਚੱਲਦਾ ਰੀਅਲ ਏਸਟੇਟ ਦਾ ਮਾਫੀਆ ਕੇਬਲ ਦਾ ਮਾਫੀਆ ਨਸ਼ੇ ਦਾ ਮਾਫੀਆ ਸ਼ਰਾਬ ਦਾ ਮਾਫੀਆ ਦੱਸੋ ਕਿਹੜਾ ਮਾਫੀਆ ਨਹੀਂ ਪੰਜਾਬ ਦੇ ਵਿੱਚ ਚੱਲਦਾ ਮੈਂ ਸਾਬਤ ਕਰ ਦਿੰਦਾ ਵਾਂ ਸੋ ਇਸ ਕਰਕੇ ਮੇਰੇ ਵੀਰੋ ਭੈਣੋ ਤੇ ਭਰਾਓ ਮੈਂ ਤਾਂ ਤੁਹਾਨੂੰ ਇਹ ਦੱਸਣਾ ਮੈਂ 30 ਸਾਲ ਦਾ ਲੜ ਰਿਹਾ ਸਿਸਟਮ ਦੇ ਨਾਲ 28 27 97 ਤੋਂ ਘਿੰਡੋ ਜਿੰਨੇ ਬਣਦੇ ਨੇ 17 ਪਰਚੇ ਹੋਏ ਨੇ ਮੇਰੇ ਤੇ 17 5 ਇਹਨਾਂ ਦੇ 12 ਮਗਰ ਲੀਆਂ ਪਾਰਟੀਆਂ ਵਿੱਚ ਹੀ ਅਮਰਿੰਦਰ ਸਿੰਘ ਦੀ ਸਰਕਾਰ ਵਿੱਚ ਹੀ ਸੁਖਬੀਰ ਦੀ ਸਰਕਾਰ ਇੱਕ ਪਰਚਾ ਮੇਰੇ ਤੇ ਪਤਾ ਕਿ ਮੇਰੇ ਪਹਲਾਤ ਵਾਲੇ ਬੰਦੇ ਆਇਆ ਇੱਕ ਮਿੰਟ ਆਇਓ ਮਾਨ ਸਿੰਘ ਤੇ ਜੀਤ ਸਿੰਘ ਕਿੱਥੇ ਜਿਹੜਾ ਆਪ ਲਥੋ ਆਇਆ ਮੈਨੂੰ ਅੱਜ ਜਥੇਦਾਰ ਜੀਤ ਸਿੰਘ ਲੱਗੇ ਆਈਂ ਜਿਹੜਾ ਇਹ ਬੀਬੀ ਜਗੀਰਕੁਰ ਦਾ ਸਭ ਤੋਂ ਕੱਟੜ ਸਪੋਰਟਰ ਸੀਗਾ ਅਕਾਲੀਆਂ ਦਾ ਤੁਹਾਨੂੰ ਲੱਗਦਾ ਈ ਸ਼ਕਲੋ ਨਾ ਇਹਦਾ ਨਾਂ ਹੈਗਾ ਜਥੇਦਾਰ ਜੀਤ ਸਿੰਘ ਜਦੋਂ ਮੈਂ ਲੜਨਾ ਸ਼ੁਰੂ ਕੀਤਾ ਇੱਕ ਪਹਿਲਾ ਪਰਚਾ ਮੇਰੇ ਤੇ ਸਭ ਤੋਂ ਪਹਿਲਾ ਪਰਚਾ ਇਹਨਾਂ ਨੇ ਇਹਨਾਂ ਨੇ ਨਹੀਂ ਕਿਸੇ ਨੇ ਉਹ ਬੀਬੀ ਨੇ ਵੀ ਨਹੀਂ ਕਰਾਇਆ ਉਹ ਜਿਹੜਾ ਬੋਕਰ ਦੀ ਜ਼ਮਾਨਤ ਹੁਣ ਜਬਤ ਹੋਈ ਹੁਣੇ ਰੀਸੈਂਟਲੀ ਇੱਕੋ ਹੀ ਸੀਟ ਹੈ ਪਰਤ ਜਿਹੜੀ ਪੰਜਾਬ ਦੇ ਵਿੱਚ ਜਿੱਥੇ ਬੋਕਰ ਦੀ ਜ਼ਮਾਨਤ ਜਬਤ ਹੋਈ ਹੈ ਉਹਨੇ ਮੇਰੇ ਤੇ ਪਰਚਾ ਸਰਕਾਰ ਦਾ ਉਸ ਵੇਲੇ ਅਕਾਲੀਆਂ ਵਿੱਚ ਸੀਗਾ ਉਹ ਆ ਸਰਕਾਰ ਦਾ ਲੈ ਕੇ ਸਾਰਾ ਮੇਰੇ ਤੇ ਪਰਚਾ ਪਤਾ ਕੀ ਪਰਚਾ ਦਾ ਅਗੇ ਖੈਰਾ ਜਿਹੜਾ ਉਹਨੇ ਟਰੱਕ ਦੀ ਤਰਪਾਲ ਚੋਰੀ ਕਰਦੀ ਇਹ ਵੀ ਪਰਚਾ ਮੈਂ ਸਹਾ ਲਖਣਕੇ ਪੱਡੇਆ ਚ ਲਖਣਕੇ ਪੱਡੇ ਸਾਡਾ ਪਿੰਡ ਹੈ ਇੱਕ ਅਗੇ ਖੈਰੇ ਨੇ ਟਰੱਕ ਦੀ ਤਰਪਾਲ ਚ ਯਾਰ ਸ਼ਰਮ ਇਹਨੂੰ ਲੱਭਦਾ ਹੀ ਕੁਛ ਨਹੀਂਗਾ ਆ ਹੁਣ ਵੀ ਜਿਹੜਾ ਮੇਰੇ ਤੇ ਪਰਚਾ ਦਰਜ ਕੀਤਾ ਵਾ ਹੁਣ 9 ਸਾਲ ਪੁਰਾਣਾ ਇੱਕ ਬੰਦਾ ਜੇਲ੍ਹ ਚੋਂ ਕੱਢਿਆ ਜਿਹੜਾ ਬੰਦਾ ਜੇਲ੍ਹ ਚਾ ਉਹ ਤੁਹਾਡਾ ਗੁਲਾਮ ਹੀ ਆ ਉਹਦੇ ਤੇ 2 ਦਰਜਣ ਐਨਡੀਪੀਐਸ ਦੇ ਤੇ ਉਹ ਪਰਚੇ ਨੇ ਸ਼ਰਾਬ ਦੇ 10 ਸਾਲ ਸਜ਼ਾ ਕੱਢ ਚੁੱਕਾ 6 ਕਿਲੋ ਹਿਰੋਇਨ ਨੂੰ ਹੁਣੇ ਹੁਣੇ ਹੀ ਰਿਕਵਰ ਕੀਤੀ ਕਬੂਰਥਲਾਸੀ ਇਹ ਸਟਾਫ ਨੇ ਉਹਨੂੰ ਵੈਦੇ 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 ਮਾਫ ਗਵਾ ਮੇਰੇ ਖਿਲਾਫ ਬਣਾ ਦ ਇਹ ਤਾਂ ਮੈਂ ਜਿੰਨੂ ਮਰਜ਼ੀ ਬਣਾ ਸਕਦਾ ਜੇਲ੍ਹਾਂ ਚੋਂ ਕੱਢ ਕੇ ਬੰਦਾ ਜਿੰਨੂ ਮਰਜ਼ੀ ਕਹਿ ਦਾਂ ਕਿ ਉੱਥੇ ਬਿਆਨ ਦੇ ਦੇ ਤੇ ਨਾਲ ਤੈਨੂੰ ਥੋੜੇ ਪੈਸੇ ਵੀ ਦੇ ਦਿੰਨੇ ਆ ਤੇ ਗਵਾਹੀ ਦੇ ਦੇ ਤੇ ਤੈਨੂੰ ਅਸੀਂ ਵੈਦੇ ਮਾਫ ਗਵਾ ਬਣਾ ਲੈਣੇ ਇਹ ਤਾਂ ਜੇ 50000 ਬੰਦਾ ਜੇਲ੍ਹ ਚੋਂ ਮੈਂ 50000 ਦੀ ਗਵਾਹੀ ਦਵਾ ਸਕਦਾ ਮ ਭਗਵੰਤ ਜੀ ਮੈਂ ਦਵਾ ਦੂੰਗਾ ਕੱਲ ਸਾਡੀ ਸਰਕਾਰ ਬਣੂਗੀ ਉਸੇ ਬੰਦੇ ਨੂੰ ਮੈਂ ਕੱਢ ਕੇ ਲੈ ਕੇ ਆਉਂਗਾ ਉਹ ਤੋਂ ਉਹ ਤੋਂ ਬਿਆਨ ਦਵਾਇਆ ਕਿ ਖੈਰੇ ਨੇ 2015 ਦੇ ਵਿੱਚ ਮੈਨੂੰ ਆਪਣੇ ਘਰ ਬੁਲਾ ਕੇ ਸੋਨੇ ਦਾ ਬਿਸਕਟ ਦਿੱਤਾ ਦੱਸੋ ਤੁਹਾਨੂੰ ਲੱਗਦਾ ਮੈਂ ਕੋਈ ਯਾਰ ਨਸ਼ੇ ਦਾ ਵਪਾਰੀ ਆ ਕੋਈ ਡਰੱਗ ਦਾ ਕਰਦਾ ਸੋਨੇ ਦੇ ਬਿਸਕਟ ਲੈਣ ਦੇਣ ਲੈਣ ਜਾਂ ਦੇਣ ਵਾਲਾ ਬੰਦਾ ਲੱਗਦਾ ਮੇਰੇ ਚਿਹਰੇ ਤੋਂ ਲੱਗਦਾ ਤੁਹਾਨੂੰ ਯਾਰ ਝੂਠੀ ਗਵਾਹੀ ਤੇ ਮੈਂ ਕਰੂੰਗਾ ਇਨਸਾਫ ਮੈਂ ਮੈਂ ਬਦਲਾਖੋਰੀ ਨਹੀਂ ਕਰੂੰਗਾ ਭਗਵੰਤ ਨੂੰ ਦੱਸ ਦੇਣਾ ਚਾਹੀਦਾ ਇਹਨੂੰ ਤਿਆਰੀ ਰੱਖੇ ਉਸੇ ਬੰਦੇ ਤੋਂ ਬਿਆਨ ਦੋਣਾ ਕਢਾ ਕੇ ਬਾਹਰ ਸੱਚ ਬੋਲ ਉਹਦਾ ਨਾਮ ਨਹੀਂ ਲੈਂਦਾ ਕਿਉਂਕਿ ਅਦਾਲਤ ਨੇ ਮਨਾ ਕੀਤਾ ਮੈਂ ਕਹਿੰਦਾ ਉਹਨੂੰ ਇਹ ਕਹਿਣਾ ਸੱਚ ਬੋਲ ਕਿ ਤੈਨੂੰ ਮੈਂ ਬਿਸਕਟ ਦਿੱਤਾ ਉਹਨੇ ਕਹਿਣਾ ਨਹੀਂ ਦਿੱਤਾ ਜੀ ਤੇ ਤਰ ਤੋਂ ਕਿਨੇ ਦਵਾਇਆ ਫਿਰ ਉਹ ਕੋ ਆ ਅਫਸਰ ਨੇ ਆ ਐਮਐਲਏ ਨੇ ਆ ਉੱਤੇ ਮੁੱਖ ਮੰਤਰੀ ਨੇ ਆ ਉਹਦੇ ਦਫ਼ਤਰ ਨੇ ਐਨਡੀਪੀਐਸ ਦਾ ਲਾਅ ਵਾ ਜੇ ਐਨਡੀਪੀਐਸ ਦਾ ਪਰਚਾ ਮੇਰੇ ਤੇ ਹੋਇਆ ਝੂਠਾ ਪਰਚਾ ਦਰਜ ਕਰਾਉਣ ਵਾਲੇ ਤੇ ਉਹੀ ਧਰਾਵਾਂ ਐਨਡੀਪੀਐਸ ਦੀਆਂ ਉਹਨਾਂ ਤੇ ਲੱਗਣ ਗਈਆਂ ਨੌਕਰੀਆਂ ਜਾਣਗੀਆਂ ਉਹਨਾਂ ਲੋਕਾਂ ਦੀਆਂ ਮਤ ਸਮਝਣ ਕੇ ਮੈਂ ਛੱਡ ਦੂੰਗਾ ਮੈਂ ਆਪਣੀ ਲੜਾਈ ਨਹੀਂ ਲੜ ਰਿਹਾ ਮੈਂ ਬਦਲਾ ਖੋਰੀ ਚ ਨਹੀਂ ਜਾਣਾ ਕੱਲ ਨੂੰ ਪੁਲਿਸ ਕਿਸੇ ਤੇ ਝੂਠਾ ਪਰਚਾ ਦਰਜ ਨਾ ਕਰੇ ਇਸ ਕਰਕੇ ਇਹ ਲੜਨਾ ਇਹਦੀ ਇਨਵੈਸਟੀਗੇਸ਼ਨ ਕਰਾਉਣੀ ਫੇਰ ਬਹੁਤ ਜ਼ਰੂਰੀ ਹੈ ਆ ਮੇਰੀ ਦੁਨੀਆ ਦੀ ਮੇਰੀ ਜ਼ਿੰਦਗੀ ਦੀ ਦਾਸਤਾਨ ਹੈ ਲੜੀ ਜਾਣਾ ਮੈਂ ਔਰ ਜਿੰਨੀ ਵੀ ਜ਼ਿੰਦਗੀ ਬਾਕੀ ਪਈ ਲੜੀ ਜਾਣਾ ਵਾ ਮੈਂ ਪਾਵਾਂ ਸਰਕਾਰ ਚ ਵੀ ਆਦਾ ਐਦਾਂ ਹੀ ਚੱਲਣਾ ਵਾ ਮੈਂ ਬਦਲਣ ਵਾਲਾ ਬੰਦਾ ਨਹੀਂਗਾ ਤੇ ਨਾ ਮੈਂ ਬਦਲਾਂ ਮੈਂ ਤੁਹਾਡਾ ਮੁਦੇਹੀ ਹਾਂ ਮੈਂ ਤੁਹਾਡਾ ਮੁੱਦੇ ਤੁਹਾਡੀ ਆਵਾਜ਼ ਕਿਉ ਤੁਸੀਂ ਕਿੰਨੇ ਬੈਠੇ ਇੱਥੇ ਅੱਜ ਇੱਥੇ 3-400 ਬੰਦਾ ਬੈਠਾ ਤੁਸੀਂ ਸਾਰੇ ਤਾਂ ਨਹੀਂ ਨਾ ਪਾਰਲੀਮੈਂਟ ਜਾ ਸਕਦੇ ਤੁਸੀਂ ਸਾਰੇ ਹੁਣ ਵੀ ਬੈਠੇ ਆ ਦੇਖੋ ਬਜ਼ੁਰਗ ਹੱਥ ਆਪਣਾ ਚਿਹਰਾ ਸਿਰ ਲਾਉਂਦੇ ਨੇ ਇਹਦਾ ਮਤਲਬ ਇਹਦੇ ਦਿਲ 'ਚ ਇਹ ਕਹਿਣਾ ਚਾਹੁੰਦਾ ਜੋ ਮੈਂ ਕਹਿ ਰਿਹਾ ਇਹੀ ਕਹਿਣਾ ਚਾਹੁੰਦੇ ਨੇ ਪਰ ਤੁਹਾਡੀ ਆਵਾਜ਼ ਦੀ ਤਰਜਮਾਨੀ ਕਰਨ ਵਾਸਤੇ ਤੁਹਾਨੂੰ ਇੱਕ ਬੰਦਾ ਚਾਹੀਦਾ ਉਹ ਬੰਦਾ ਆਵਾਜ਼ ਮੈਂ ਤੁਹਾਡਾ ਬਣਨ ਵਾਸਤੇ ਇੱਥੇ ਆ ਇਹ ਕਹਿੰਦੇ ਜੀ ਗੜਿਆ ਜੀ ਕਿਹੜਾ ਗੜਿਆ ਮੈਨੂੰ ਤਾਂ ਦਿਸਿਆ ਨਹੀਂ ਗੜ ਗੜ ਤਾਂ ਪਹਿਲਾਂ ਹੀ ਤੋੜਤਾ 3 ਮਹੀਨਿਆਂ ਦੇ ਵਿੱਚ ਅਗਲਿਆਂ ਨੇ ਭੰਨ ਕੇ ਉਹ ਮਾਰਿਆ ਮੋਂ ਤਾਂ ਮੈਂ ਤੁਹਾਡੀ ਆਵਾਜ਼ ਬਣਨ ਆਇਆ ਔਰ ਸੰਗਰੂਰ ਦੇ ਜਿੰਨੇ ਵੀ ਇਸ਼ੂਸ ਹੋਣਗੇ ਕੈਂਸਰ ਦੀ ਬਿਮਾਰੀਆਂ ਅੰਦਰ ਘਰਾਂ ਚ ਵੜੀਆਂ ਹੋਈਆਂ ਨੇ ਅੰਦਰ ਡੀਪ ਡਾਉਨ ਆਪਾਂ ਉਹਦਾ ਹੱਲ ਕਿੱਦਾਂ ਕੱਢਣਾ ਜ਼ਹਿਰੀਲਾ ਪਾਣੀ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਪੰਜਾਬ ਚ ਚੋਨੇ ਦੀ ਖੇਤੀ ਕਿਦਾਂ ਘਟਾਉਣੀ ਉਹਦੀ ਜਗ੍ਹਾ ਤੇ ਕਿਹੜੀ ਚੀਜ਼ ਲੈ ਕੇ ਆਉਣੀ ਆ ਇਹ ਸਾਰੀਆਂ ਗੱਲਾਂ ਦੇ ਉੱਤੇ ਜੱਦੋਜਹਿਦ ਕਰੂ ਤੇ ਗਰੀਬਾਂ ਦਾ ਜਿਹੜੇ ਅਤ ਗਰੀਬ ਲੋਕ ਨੇ ਖੇਤ ਮਜ਼ਦੂਰ ਗਰੀਬ ਸਭ ਤੋਂ ਥੱਲੜਾ ਉਹਦੇ ਵਾਸਤੇ ਕੀ ਕੀਤਾ ਜਾ ਸਕਦਾ ਕਿ ਉਹਦੇ ਡੇਲੀ ਬੇਸਿਸ ਸਿੱਖਨੇ ਕਿ ਉਹਦੀਆਂ ਦਿਹਾੜੀਆਂ ਦੀ ਕੀਮਤ ਉਹਦੀ ਲੇਬਰ ਠੀਕ ਹੈ ਕਿ ਪੱਲੇਦਾਰਾਂ ਨੂੰ ਉਹਨਾਂ ਦਾ ਰੇਟ ਠੀਕ ਮਿਲ ਰਿਹਾ ਵਾ ਅਤ ਗਰੀਬ ਲੋਕਾਂ ਦੀ ਜਿਹੜੀ ਥੱਲੋਂ ਸਭ ਤੋਂ ਜ਼ਮੀਨ ਦੀ ਆਵਾਜ਼ ਆ ਉਹ ਚੱਕਣ ਨੂੰ ਮੈਂ ਬਚਨ ਵੱਧਿਆ ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ ਚੋਣ ਨਿਸ਼ਾਨ ਮੇਰੇ ਭੈਣੋ ਤੇ ਭਰਾਓ ਪੰਜਾ ਹੈ ਪਹਿਲੀ ਤਾਰੀਖ ਨੂੰ ਜਦੋਂ ਇਹਨੇ ਕਿਹਾ ਸੀਗਾ ਜਦੋਂ ਤੁਸੀਂ ਉਹ ਬਟਨ ਦਬਾਇਆ ਸਭ ਦੀਆਂ ਚਿਕਾ ਨਿਕਲ ਜਾਣੀਆਂ ਕੱਲੇ ਭਗਵੰਤ ਜੀ ਨੇ ਕਿਹਾ ਸਾਰਿਆਂ ਦੀਆਂ ਚਿਕਾ ਨਿਕਲ ਜਾਣੀਆਂ ਉਹਦੇ ਸਾਰੇ ਮੇਰੇ ਖਿਲਾਫ ਖੜੇ ਹੋਏ ਨੇ ਸਾਰੇ ਅਫਸਰ ਸਾਹਿਬ ਨੂੰ ਪਤਾ ਲੱਗ ਜਾਣਾ ਤੇ ਸਰਕਾਰ ਉਦੋਂ ਨੂੰ ਉਹਦਾ ਡੰਗ ਜਿਹੜਾ ਨਾ ਰੋਜ਼ ਮਾਰਦੇ ਕਦੀ ਸਰਪੰਚ ਦੇ ਮਾਰਤਾ ਕਦੀ ਇਹਦੇ ਮਾਰਤਾ ਕਦੀ ਮਨਜੀਤ ਦੇ ਮਾਰਤਾ ਕਦੀ ਉਹਦੇ ਮਾਰਤਾ ਉਹ ਡੰਗ ਖਤਮ ਹੋ ਜਾਣਾ ਉਹ ਜ਼ਹਿਰੀ ਵਿੱਚੋਂ ਆਪਾਂ ਕੱਢ ਕੇ ਲੈ ਜਾਣਾ ਵਾ ਤੇ ਇਹਨਾਂ ਨੂੰ ਖੁੱਡਾ ਕਰ ਦੇਣਾ ਸਾਰੀ ਗੱਲ ਨੂੰ ਤੁਹਾਡਾ ਸਭ ਦਾ ਬਹੁਤ ਬਹੁਤ ਮਸ਼ਕੂਰ ਕਿ ਇਹਨਾਂ ਨੂੰ ਮਿਲ ਸਕਿਆ ਮੀਡੀਆ ਦੇ ਸਾਡੇ ਸਾਥੀ ਆਏ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਲੋ ਇੱਕ ਵਾਰ ਪਿਆਰ ਨਾਲ ਸਾਰੇ ਟਿੱਕਾ ਪੱਜ ਜਕਾਰਾ ਛੜਨਾ ਬੋਲੇ ਸੋ ਨਿਹਾਲ ਤੇ ਇੱਕ ਛੜਨਾ ਫਤਿਹਦਾ बोले सोन हाल बोले सोन हाल वाहेगुरु जी का खालसा वाहेगुरु जी की